ਆਉਣ ਵਾਲੇ ਜਿਹੜੇ ਨਵੇਂ ਟੈਲੈਂਟ ਨੂੰ ਨੁਕਸਾਨ ਨਹੀਂ ਹੋਏਗਾ? ਤੁਸੀਂ ਕਿਵੇਂ ਵੇਖਦੇ ਹੋ, ਕਿਸ ਐਂਗਲ ਨਾਲ ਵੇਖਦੇ ਹੋ ਸੁਨੰਦਾ ਸ਼ਰਮਾ ਔਰ ਪਿੰਕੀ ਧਾਲੀਵਾਲ ਦੇ ਇਸ ਵਿਵਾਦ ਨੂੰ?
ਇਹ ਨਿਰਮਾਤਾ ਨਿਰਦੇਸ਼ਕ ਹੁੰਦੇ ਹੈਗੇ ਆ, ਉਹ ਇੱਕ ਤਰ੍ਹਾਂ ਦੇ ਨਾਲ ਚਾਹੁੰਦੇ ਆ ਵੀ ਇਹਨੂੰ ਇੱਕ ਅਸੀਂ ਸੋਨੇ ਦੀ ਆਂਡਾ ਦੇਣ ਵਾਲੀ ਮੁਰਗੀ ਬਣਾ ਕੇ ਰੱਖੀਏ ਤੇ ਹੌਲੀ ਹੌਲੀ ਜਿਸ ਤਰੀਕੇ ਦੇ ਨਾਲ ਉਹ ਪੈਸੇ ਕਮਾਈ ਜਾਂਦੀ ਆ ਵੀ ਤਾਂ ਕਿ ਉਹਦਾ ਜਿਹੜਾ ਹਿੱਸਾ ਉਹ ਸਾਨੂੰ ਲਗਾਤਾਰ ਆਈ ਜਾਵੇ।
ਹੂੰ ਹੂੰ
ਭਗਵੰਤ ਮਾਨ ਨੇ ਤੇ ਉਹਦੀ ਵਾਈਫ ਨੇ ਮੈਨੂੰ ਲੱਗਦਾ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕਰਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਕ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ ਆ, ਜਿਹਦਾ ਸੁਨੰਦਾ ਸ਼ਰਮਾ ਨੇ ਧੰਨਵਾਦ ਵੀ ਕੀਤਾ ਸਪੈਸ਼ਲ ਤੌਰ ਤੇ।
ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਿੱਲ ਲਿਆਂਦਾ ਗਿਆ ਹੈ ਜਿਹੜਾ ਕਿ ਲਾਅ ਬਣ ਸਕਦਾ ਹੈ ਵੀ ਉਸ ਸਟੇਟ ਦੇ ਵਿੱਚ ਜੇ ਕੋਈ ਟਰੱਕ ਡਰਾਈਵਰ ਟਰੱਕ ਡਰਾਈਵ ਕਰਦਾ ਤਾਂ ਉਹਦੇ ਕੋਲੇ ਗ੍ਰੀਨ ਕਾਰਡ ਜਾਂ ਇੱਥੋਂ ਦੀ ਸਿਟੀਜ਼ਨਸ਼ਿਪ ਹੋਣੀ ਚਾਹੀਦੀ ਆ, ਜਾਣੀ ਕਿ ਵਰਕ ਪਰਮਿਟ ਵਾਲਾ ਉਸ ਸਟੇਟ ਦੇ ਵਿੱਚ ਟਰੱਕ ਨਹੀਂ ਡਰਾਈਵ ਕਰ ਸਕਦਾ, ਉਹਦੇ ਵਿੱਚ ਦੀ ਨਹੀਂ ਲੰਘ ਸਕਦਾ।
ਇਹ ਬੇਸਿਕਲੀ ਲਾ ਤਾਂ ਪਹਿਲਾਂ ਹੀ ਹੈਗਾ ਇਹ ਅਮਰੀਕਾ ਦੇ ਵਿੱਚ ਵੀ, ਜਿਹੜਾ ਕੋਈ ਟਰੱਕ ਡਰਾਈਵ ਕਰਦਾ ਉਹਨੂੰ ਅੰਗਰੇਜ਼ੀ ਪੜ੍ਹਨੀ, ਲਿਖਣੀ ਤੇ ਬੋਲਣੀ ਪ੍ਰੋਪਰ ਤਰੀਕੇ ਨਾਲ ਆਉਣੀ ਚਾਹੀਦੀ ਆ, ਤਾਂ ਕਿ ਸਾਈਨ ਵਗੈਰਾ ਪੜ੍ਹ ਸਕੇ ਕੀ ਲਿਖਿਆ ਹੋਇਆ, ਉਹਨੂੰ ਅਫੀਸਰ ਜੇ ਕੋਈ ਰੋਕਦਾ ਇਨ ਕੇਸ ਆਫ ਐਮਰਜੈਂਸੀ ਉਹਨੂੰ ਸਮਝ ਲੱਗੇ ਵੀ ਕੀ ਗੱਲਬਾਤ ਹੋ ਰਹੀ ਆ।
ਹੂੰ
ਸਪੀਡ ਲਿਮਟ ਆ ਨਾ, ਜਿੱਥੇ ਕਿਤੇ ਪਚਵੰਜਾ ਦੀ ਸਪੀਡ ਆ ਜਾਂਦੀ ਆ ਤੇ ਉੱਥੇ ਕੋਈ ਬੰਦਾ ਪੈਂਹਠ ਤੇ ਦੱਬੀ ਜਾਂਦਾ, ਉਹ ਉੱਥੇ ਵੀ ਉਹ ਕਹਿੰਦੇ ਵੀ ਤੈਨੂੰ ਤਾਂ ਅੰਗਰੇਜ਼ੀ ਨਹੀਂ ਸਮਝ ਲੱਗੀ, ਤੂੰ ਪੜ੍ਹਿਆ ਨਹੀਂ ਸਾਈਨ, ਤਾਂ ਕਰਕੇ ਤੂੰ ਪੈਂਹਠ ਤੇ ਜਾ ਰਿਹਾ ਸੀ, ਆ ਜਾ ਇੱਧਰ।
ਹੂੰ ਟੈਕਸੀ ਤੇ ਟਰੱਕ ਦਾ ਲਾਇਸੈਂਸ ਜਿਵੇਂ ਇਹ ਸਟੇਟ ਦੇ ਵਿੱਚ ਲਾਅ ਲਿਆਂਦਾ ਜਾ ਰਿਹਾ, ਬਿੱਲ ਲਿਆਂਦਾ ਹੈ, ਹੋ ਸਕਦਾ ਲਾਅ ਬਣ ਜੇ ਵੀ ਗ੍ਰੀਨ ਕਾਰਡ ਤੇ ਸਿਟੀਜ਼ਨ ਹੀ ਟਰੱਕ ਚਲਾ ਸਕਦਾ, ਵਰਕ ਪਰਮਿਟ ਵਾਲਾ ਟਰੱਕ ਦਾ ਲਾਇਸੈਂਸ ਨਹੀਂ ਬਣਾਏਗਾ।
ਇਹ ਮੈਂ ਕਹਿੰਦਾ ਵੀ ਇਦਾਂ ਦਾ ਕਾਨੂੰਨ ਬਣੇ ਵੀ ਜਿਹਦੇ ਤਹਿਤ ਜਿਹੜੇ ਵਰਕ ਪਰਮਿਟ ਵਾਲੇ ਉਹ ਟਰੱਕ ਚਲਾਉਣ, ਪਰ ਘੱਟੋ ਘੱਟ ਵੀ ਦੋ ਸਾਲ ਦਾ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਆ ਉਹ ਪਹਿਲਾਂ ਆਪਣਾ ਰੈਗੂਲਰ ਜੌਬਾਂ ਦਾ, ਜਿਵੇਂ ਸਟੋਰਾਂ ਤੇ ਕੰਮ ਕਰਨਾ, ਰੈਸਟੋਰੈਂਟਾਂ ਤੇ ਕੰਮ ਕਰਨਾ, ਇਦਾਂ ਦਾ ਹੋਵੇ।
ਹੂੰ
ਉਦੋਂ ਬਾਅਦ ਦੇ ਵਿੱਚ ਉਹਨਾਂ ਨੂੰ ਟੈਕਸੀ ਜਾਂ ਟਰੱਕ ਦਾ ਜਿਹੜਾ ਪ੍ਰੋਪਰ ਲਾਇਸੈਂਸ ਮਿਲੇ, ਤਾਂ ਕਿ ਫਿਰ ਰੋਡ ਦੇ ਉੱਤੇ ਜਾ ਕੇ ਉਹਨਾਂ ਨੂੰ ਹੋਰ ਕੋਈ ਪ੍ਰੋਬਲਮ ਨਾ ਆਵੇ।
ਡੋਨਲਡ ਟਰੰਪ ਹੋਣਾ ਨੇ ਹੁਣ ਐਲਾਨ ਕੀਤਾ ਹੋਇਆ ਹੈ ਵੀ ਦੋ ਅਪ੍ਰੈਲ ਤੋਂ ਪੱਚੀ ਪਰਸੈਂਟ ਟੈਰਿਫ ਜਿਹੜਾ ਕੈਨੇਡਾ ਤੇ ਲਾਇਆ ਜਾਏਗਾ।
ਇਹ ਟੈਰਫੋ ਟੈਰਫੀ ਦੀ ਗੇਮ ਖੇਡ ਕੇ ਟਰੰਪ ਕੀ ਸਿੱਧ ਕਰਨਾ ਚਾਹੁੰਦੇ ਆ? ਦੋਹਾਂ ਦੇਸ਼ਾਂ ਦੇ ਰਿਲੇਸ਼ਨ ਖਰਾਬ ਹੋ ਰਹੇ ਆ ਤੇ ਨਾਲ ਦੀ ਨਾਲ ਜਿਵੇਂ ਕਹਿੰਦੇ ਵੀ ਜਿਹੜੀ ਸਟਾਕ ਮਾਰਕੀਟ ਆ ਉਹ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹਾਲ ਹੋ ਰਿਹਾ ਉਹਦਾ।
ਮਾਰਕ ਕਰਨੀ ਹੁਣੀ ਨੇ ਹੁਣ ਚਾਰਜ ਸੰਭਾਲਿਆ ਹੈ ਔਰ ਉਹਨਾਂ ਨੇ ਕਿਹਾ ਵੀ ਕੈਨੇਡਾ ਕਦੇ ਵੀ ਅਮਰੀਕਾ ਦਾ ਹਿੱਸਾ ਨਹੀਂ ਬਣੇਗਾ।
ਮਾਰਕ ਕਾਰਨੀ ਹੈਗੇ ਆ ਕੈਨੇਡਾ ਦੇ ਚੌਵੀਵੇਂ ਨਵੇਂ ਜਿਵੇਂ ਕਹਿੰਦਾ ਵੀ ਪ੍ਰਧਾਨ ਮੰਤਰੀ ਬਣੇ ਹੈਗੇ ਆ, ਤੇ ਉਹਨਾਂ ਨੇ ਆਉਣ ਸਾਰ ਹੀ ਬੜਕ ਮਾਰੀ ਆ ਵੀ ਉਹ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਜਿਹੜਾ ਅਮਰੀਕਾ ਹੈਗਾ ਵੀ ਉਹ ਸਾਨੂੰ ਆਪਣਾ ਸੂਬਾ ਬਣਾਉਣ ਨੂੰ ਫਿਰਦਾ ਹੈਗਾ ਇਕਵੰਜਵਾਂ, ਵੀ ਇਹ ਗੱਲ ਕਦੀ ਵੀ ਨਹੀਂ ਹੋ ਸਕਦੀ।
ਹੂੰ ਹੂੰ ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਵਿਵਾਦ ਭਖਿਆ ਹੋਇਆ ਇਸ ਟਾਈਮ ਸੁਨੰਦਾ ਸ਼ਰਮਾ ਔਰ ਪਿੰਕੀ ਧਾਲੀਵਾਲ ਨੂੰ ਲੈ ਕੇ। ਕੰਟਰੈਕਟ ਸੀ ਔਰ ਉਸ ਤੋਂ ਬਾਅਦ ਪਿੰਕੀ ਧਾਲੀਵਾਲ ਦੀ ਗ੍ਰਿਫਤਾਰੀ ਹੁੰਦੀ ਆ, ਫਿਰ ਉਹਨਾਂ ਦੀ ਰਿਹਾਈ ਹੁੰਦੀ ਆ। ਇਹ ਸਾਰੀਆਂ ਗੱਲਾਂ ਤੇ ਚਰਚਾ ਕਰਾਂਗੇ, ਕਿੱਧਰ ਨੂੰ ਜਾ ਰਹੀ ਹੈ ਸਾਡੀ ਮਿਊਜ਼ਿਕ ਇੰਡਸਟਰੀ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਅਰਕਨਸਨ ਸਟੇਟ ਅਮਰੀਕਾ ਦੇ ਵਿੱਚ ਪੰਜ ਪੰਜ ਹਜ਼ਾਰ ਡਾਲਰ ਦੀਆਂ ਟਿਕਟਾਂ ਜਿਹੜੀਆਂ ਟਰੱਕ ਡਰਾਈਵਰਾਂ ਨੂੰ ਦਿੱਤੀਆਂ ਗਈਆਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਦੋ ਅਪ੍ਰੈਲ ਨੂੰ ਪੱਚੀ ਪਰਸੈਂਟ ਟੈਰਿਫ ਲੱਗਣ ਜਾ ਰਿਹਾ ਹੈ ਕੈਨੇਡਾ ਤੇ। ਕਦੇ ਟੈਰਿਫ ਲਾ ਦਿੰਦੇ ਆ ਟਰੰਪ ਸਾਹਿਬ, ਕਦੇ ਲਾਹ ਦਿੰਦੇ ਆ। ਇਹ ਜੱਕੋ ਤੱਕੋ ਵਾਲੀ ਜਿਹੜੀ ਸਿਚੁਏਸ਼ਨ ਹੈ, ਇਹਦੇ ਵਿੱਚ ਅਮਰੀਕਾ ਦਾ ਕੀ ਕੁਝ ਨੁਕਸਾਨ ਹੋ ਰਿਹਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਨਵੇਂ ਬਣੇ ਜਿਹੜੇ ਕੈਨੇਡਾ ਦੇ ਮੰਤਰੀ ਉਹ ਮਾਰਕ ਕਰਨੀ, ਉਹਨਾਂ ਦਾ ਆਉਂਦੇ ਹੀ ਬਿਆਨ ਆਇਆ ਵੀ ਕੈਨੇਡਾ ਕਦੇ ਵੀ ਅਮਰੀਕਾ ਦਾ ਹਿੱਸਾ ਨਹੀਂ ਬਣੇਗਾ, ਉਹਦੇ ਬਾਰੇ ਗੱਲਬਾਤ ਹੋਏਗੀ। ਖਰਾਬ ਮੌਸਮ ਕਰਕੇ ਕਈ ਫਲਾਈਟਾਂ ਜਿਹੜੀਆਂ ਹੈ ਉਹ ਕੈਂਸਲ ਹੋਈਆਂ ਅਮਰੀਕਾ ਦੇ ਵਿੱਚ, ਉਹਦੇ ਬਾਰੇ। ਨਾਲ ਦੀ ਨਾਲ ਖਲੀਲ ਅਹਿਮਦ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਜਿਹੜੇ ਇੱਥੇ ਪ੍ਰੋਟੈਸਟ ਹੋਏ ਸੀ, ਉਹਦੇ ਵਿੱਚ ਇੱਕ ਨਾਂ ਉੱਭਰ ਕੇ ਸਾਹਮਣੇ ਆਇਆ ਸੀ, ਉਹਨੂੰ ਵੀ ਹੁਣ ਡਿਟੇਨ ਕੀਤਾ ਗਿਆ। ਇਹ ਸਾਰੀਆਂ ਖਬਰਾਂ ਤੇ ਚਰਚਾਵਾਂ ਕਰਾਂਗੇ। ਆਓ ਸਵਾਗਤ ਕਰਦੇ ਹਾਂ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ ਹੁਣਾਂ ਦਾ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ। ਜਿੰਨੇ ਵੀ ਇਸ ਟਾਈਮ Global Punjab ਦਾ ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਨਿੱਘੀ ਜੀ ਆਇਆਂ ਜੀ।
ਨੀਟੇ ਵੀਰ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰੀਏ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਵੱਡਾ ਨਾਂ ਹੈ ਪਿੰਕੀ ਧਾਲੀਵਾਲ। ਅਮਰ ਆਡੀਓ ਮੈਡ ਫॉर ਮਿਊਜ਼ਿਕ ਉਹਨਾਂ ਦੀ ਕੰਪਨੀ ਹੈ ਔਰ ਵੱਡੇ ਵੱਡੇ ਆਰਟਿਸਟ ਜਿਹੜੇ ਉਹਨਾਂ ਨਾਲ ਕੰਮ ਕਰ ਚੁੱਕੇ ਆ, ਚਾਹੇ ਹਰਭਜਨ ਮਾਨ ਹੋਣਾਂ ਦੀ ਗੱਲ ਕਰ ਲਈਏ, ਚਾਹੇ ਬਲਕਾਰ ਸਿੱਧੂ ਹੋਣਾਂ ਦੀ ਗੱਲ ਕਰ ਲਈਏ, ਹਰਦੇਵ ਮਾਹੀ ਨੰਗਲ, ਧਰਮਪ੍ਰੀਤ ਔਰ ਲਵਲੀ ਨਿਰਮਾਣ ਦੀ ਜਿਹਦੀ ਦੁਬਾਰਾ ਪਾਰੀ ਸ਼ੁਰੂ ਹੋਈ ਸੀਗੀ, ਠੰਡ ਵਿੱਚ ਬੈਠੇ ਅੱਧੀ ਰਾਤ ਲੰਘ ਗਈ, ਉਸ ਗੀਤ ਦੇ, ਉਸ ਕੈਸਟ ਦੇ ਨਿਰਮਾਤਾ ਵੀ ਪਿੰਕੀ ਧਾਲੀਵਾਲ ਸੀਗੇ। ਬਹੁਤ ਵੱਡੀਆਂ ਵੱਡੀਆਂ ਕੈਸਟਾਂ ਉਹਨਾਂ ਨੇ ਕੀਤੀਆਂ ਔਰ ਉਸ ਤੋਂ ਬਾਅਦ ਸੁਨੰਦਾ ਸ਼ਰਮਾ ਹੋਣਾਂ ਨੂੰ ਉਹਨਾਂ ਨੇ ਲਾਂਚ ਕੀਤਾ ਸੀ। ਸੁਨੰਦਾ ਸ਼ਰਮਾ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਬੜੇ ਹਿੱਟ ਗਾਣੇ ਸੁਨੰਦਾ ਸ਼ਰਮਾ ਦੇ ਰਹੇ, ਫਿਲਮਾਂ ਦੇ ਵਿੱਚ ਵੀ ਗਈ, ਬਾਲੀਵੁੱਡ ਤੱਕ ਉਹਦੀ ਐਂਟਰੀ ਆ ਜਿਹੜੀ ਪਿੰਕੀ ਧਾਲੀਵਾਲ ਹੋਣਾਂ ਦੇ ਥਰੂ ਹੋਈ ਆ। ਪਰ ਉਸ ਤੋਂ ਬਾਅਦ ਹੁਣ ਸੁਨੰਦਾ ਸ਼ਰਮਾ ਹੋਣਾਂ ਨੇ ਇਲਜ਼ਾਮ ਲਗਾਏ ਵੀ ਮੇਰਾ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ ਹੈ, ਮੇਰੇ ਨਾਲ ਜੋ ਕੰਟਰੈਕਟ ਹੋਇਆ ਹੈ ਪਤਾ ਨਹੀਂ ਨਹੀਂ ਹੋਇਆ, ਕਿਸੇ ਨੂੰ ਕੁਝ ਨਹੀਂ ਪਤਾ, ਪਰ ਵਿਵਾਦ ਬਹੁਤ ਵੱਡਾ ਬਣ ਗਿਆ ਜਦੋਂ ਪਿੰਕੀ ਧਾਲੀਵਾਲ ਹੋਣਾਂ ਦੀ ਗ੍ਰਿਫਤਾਰੀ ਹੋ ਜਾਂਦੀ ਆ। ਕੁਝ ਟਾਈਮ ਬਾਅਦ ਉਹਨਾਂ ਨੂੰ ਰਿਹਾ ਵੀ ਕੀਤਾ ਜਾਂਦਾ ਹੈ, ਹੁਣ ਕੇਸ ਚੱਲਦਾ ਹੈ। ਕਿੱਧਰ ਨੂੰ ਜਾ ਰਹੀ ਹੈ ਸਾਡੀ ਮਿਊਜ਼ਿਕ ਇੰਡਸਟਰੀ? ਉਸ ਤੋਂ ਬਾਅਦ ਕਾਕਾ ਇੱਕ ਵੱਡਾ ਸਿੰਗਰ ਹੈ ਉਹ ਵੀ, ਔਰ ਉਹਨੇ ਵੀ ਇਲਜ਼ਾਮ ਲਾਏ ਆ ਪਿੰਕੀ ਧਾਲੀਵਾਲ ਹੋਣਾਂ ਤੇ ਵੀ ਡਿਜੀਟਲ ਸਾਡੇ ਜਿਹੜੇ ਰਾਈਟ ਸੀਗੇ ਜਾਂ ਡਿਜੀਟਲ ਸਾਡਾ ਜਿਹੜਾ ਪੇਜ ਚਲਾਉਂਦੇ ਸੀ, ਪਰ ਸਾਨੂੰ ਜਿਹੜੀ ਕਮਾਈ ਨਹੀਂ ਦਿੱਤੀ ਜਾ ਰਹੀ ਸੀ ਪ੍ਰੋਪਰ। ਸੋ ਓਵਰਆਲ ਦੱਸਿਓ ਵੀ ਕਲਾਕਾਰਾਂ ਤੇ ਕੰਪਨੀ ਵਾਲਿਆਂ ਦਾ ਇਹ ਵਿਵਾਦ ਆ ਜਿਹੜਾ, ਇਹ ਇਸ ਪੱਧਰ ਤੇ ਆਉਣ ਦੇ ਨਾਲ ਕੀ ਆਉਣ ਵਾਲੇ ਜਿਹੜੇ ਨਵੇਂ ਟੈਲੈਂਟ ਨੂੰ ਨੁਕਸਾਨ ਨਹੀਂ ਹੋਏਗਾ? ਤੁਸੀਂ ਕਿਵੇਂ ਵੇਖਦੇ ਹੋ, ਕਿਸ ਐਂਗਲ ਨਾਲ ਵੇਖਦੇ ਹੋ ਸੁਨੰਦਾ ਸ਼ਰਮਾ ਔਰ ਪਿੰਕੀ ਧਾਲੀਵਾਲ ਦੇ ਇਸ ਵਿਵਾਦ ਨੂੰ?
ਦੇਖੋ ਨਾ, ਅ, ਅਸਲ ਵਿੱਚ ਅ, ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜਾ ਇਹ ਕੰਟਰੈਕਟ ਕਰ ਲੈਂਦੇ ਹੈਗੇ ਆ, ਜਦੋਂ ਕਿਸ ਕੋਈ ਨਵਾਂ ਚੰਗਾ ਗਾਉਣ ਵਾਲਾ ਜਾਂ ਕੋਈ ਸੋਹਣਾ ਚਿਹਰਾ ਇਸ ਫੀਲਡ ਦੇ ਵਿੱਚ ਆਉਂਦਾ, ਤਾਂ ਜਿਹੜੇ ਨਿਰਮਾਤਾ ਨਿਰਦੇਸ਼ਕ ਹੁੰਦੇ ਹੈਗੇ ਆ, ਉਹ ਇੱਕ ਤਰ੍ਹਾਂ ਦੇ ਨਾਲ ਚਾਹੁੰਦੇ ਆ ਵੀ ਇਹਨੂੰ ਇੱਕ ਅਸੀਂ ਸੋਨੇ ਦੀ ਆਂਡਾ ਦੇਣ ਵਾਲੀ ਮੁਰਗੀ ਬਣਾ ਕੇ ਰੱਖੀਏ ਤੇ ਹੌਲੀ ਹੌਲੀ ਜਿਸ ਤਰੀਕੇ ਦੇ ਨਾਲ ਉਹ ਪੈਸੇ ਕਮਾਈ ਜਾਂਦੀ ਆ ਵੀ ਤਾਂ ਕਿ ਉਹਦਾ ਜਿਹੜਾ ਹਿੱਸਾ ਉਹ ਸਾਨੂੰ ਲਗਾਤਾਰ ਆਈ ਜਾਵੇ।
ਹੂੰ। ਹੂੰ।
ਪਹਿਲੋਂ ਪਹਿਲਾਂ ਤਾਂ ਤੁਹਾਨੂੰ ਯਾਦ ਹੋਣਾ, ਵੀਡੀਓ ਆਈ ਸੀ ਇਹਦੀ ਸੁਨੰਦਾ ਸ਼ਰਮਾ ਦੀ, ਉਦੋਂ ਕਹਿ ਰਹੇ ਸੀ ਵੀ ਮੈਨੂੰ ਪਿੰਕੀ ਜੀ ਨੇ ਆਪਣੀ ਬੇਟੀ ਬਣਾ ਕੇ ਘਰੇ ਰੱਖਿਆ ਤੇ ਮੇਰਾ ਬਹੁਤ ਖਿਆਲ ਰੱਖਦੇ ਆ, ਉਹ ਜੇ ਕੋਈ ਚੀਜ਼ ਲੈਣ ਸ਼ਹਿਰ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਮੈਨੂੰ ਲੈ ਕੇ ਦਿੰਦੇ ਆ।
ਹੂੰ। ਹੂੰ।
ਉਹ ਹੌਲੀ ਹੌਲੀ ਮੈਨੂੰ ਲੱਗਦਾ ਵੀ ਜਿਵੇਂ ਜਿਵੇਂ ਇਹਨਾਂ ਦੇ ਅੱਖਾਂ ਖੁੱਲਦੀਆਂ ਜਾਂਦੀਆਂ ਵੀ ਇਹਦੇ ਵਿੱਚ ਪੈਸਾ ਬਹੁਤ ਬਣ ਰਿਹਾ ਤੇ ਵੀ ਕਿਉਂ ਨਾ ਸਾਰੇ ਦਾ ਸਾਰਾ ਹਿੱਸਾ ਵੀ ਮੈਨੂੰ ਹੀ ਮੇਰੇ ਖਾਤੇ ਦੇ ਵਿੱਚ ਆਵੇ ਤੇ ਕਿਉਂ ਮੈਂ ਉਹਦੇ ਨਾਲ ਕੰਟਰੈਕਟ ਦੇ ਅੰਡਰ ਰਹਿ ਕੇ ਉਹ ਸਾਰਾ ਕੁਝ ਦੋ, ਦੋ ਤਿੰਨ ਥਾਵਾਂ ਤੇ ਸਾਂਝਾ ਕਰ ਰਹੀ ਹੈਗੀ ਆ ਜਾਂ ਕਰ ਰਿਹਾ ਹੈਗਾ, ਜਿਹਦਾ ਕਰਕੇ ਮੈਨੂੰ ਲੱਗਦਾ ਵੀ ਹੌਲੀ ਹੌਲੀ ਫਿਰ ਇਹ ਜਿਹੜੇ ਵਿਵਾਦ ਆ ਵੱਧ ਜਾਂਦੇ ਆ।
ਹੂੰ। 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 ਹੂੰ।
ਫਿਰ ਉਹ ਜਦੋਂ ਰੌਲਾ ਰੱਪਾ ਪੈਂਦਾ ਹੈਗਾ ਤੇ ਉਹ ਜਿਹੜਾ ਜਿਹੜੇ ਨੇ ਮੁਰਗੀ ਪਾਲੀ ਹੁੰਦੀ ਆ ਨਿਰਮਾ ਨਿਰਮਾਤਾ ਨਿਰਦੇਸ਼ਕ ਨੇ, ਉਹ ਵੀ ਨਹੀਂ ਚਾਹੁੰਦਾ ਵੀ ਮੈਂ ਇਹਨੂੰ ਛੱਡਾਂ ਤੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਆਪਦੇ ਸਕੰਜੇ ਦੇ ਵਿੱਚ ਹੀ ਲੈ ਕੇ ਰੱਖਾਂ।
ਹੂੰ। ਹੂੰ।
ਤੇ ਜਿਨ੍ਹਾਂ ਦੀਆਂ ਫਿਰ ਅੱਖਾਂ ਖੁੱਲ ਜਾਂਦੀਆਂ ਵੀ ਇਹ ਸਾਡੇ ਸਿਰ ਤੋਂ ਇੰਨਾ ਪੈਸਾ ਬਣਾ ਰਹੇ ਹੈਗੇ ਆ, ਉਹ ਪਹਿਲੀਆਂ ਭਲਾਈਆਂ ਭਲੂਆਂ ਕੀਤੀਆਂ ਹੋਈਆਂ ਵੀ ਸਾਨੂੰ ਘਰੇ ਰੱਖਿਆ ਤੇ ਸਾਨੂੰ ਐ ਕੀਤਾ, ਉਹ ਉਹ ਸਭ ਭੁੱਲ ਜਾਂਦੇ ਆ।
ਹੂੰ। ਹੂੰ।
ਫਿਰ ਉਹਨਾਂ ਨੂੰ ਐ ਲੱਗਣ ਲੱਗ ਜਾਂਦਾ ਵੀ ਗਾਉਣੀ ਮੈਂ ਆ, ਆਵਾਜ਼ ਮੇਰੀ ਆ, ਕਿਉਂ ਨਾ ਸਾਰੇ ਦਾ ਸਾਰਾ ਪੈਸਾ ਮੇਰੇ ਕੋਲ ਹੀ ਆਵੇ।
ਹੂੰ।
ਸੋ ਇਹ ਮੈਂ ਸਮਝਦਾ ਵੀ ਜਿਹੜੇ ਕਾਕੇ ਨੇ ਪ੍ਰੈਸ ਕਾਨਫਰੰਸ ਕੀਤੀ ਆ ਨਾ, ਮੁੰਡੇ ਨੇ, ਪੱਕੇ ਜਿਹੇ ਰੰਗ ਵਾਲੇ ਨੇ, ਉਹਨੇ ਕਾਫੀ ਜਿਵੇਂ ਕਿ ਦਲੇਰਾਨਾ ਢੰਗ ਦੇ ਨਾਲ ਅੱਗੇ ਆ ਕੇ ਸਾਰੀਆਂ ਚੀਜ਼ਾਂ ਦੇ ਉੱਤੇ ਖੁਲਾਸੇ ਕੀਤੇ ਆ ਵੀ ਕਿਵੇਂ ਇਹ ਵੱਡੇ ਵੱਡੇ ਜਿਹੜੇ ਨਿਰਮਾਤਾ ਨਿਰਦੇਸ਼ਕ ਹੈਗੇ ਆ ਜਾਂ ਪ੍ਰੋਡਿਊਸਰ ਹੈਗੇ ਆ, ਵੀ ਇਹ ਕਿਵੇਂ ਜਿਵੇਂ ਕਿ ਨਵੇਂ ਗਾਇਕਾਂ ਨੂੰ ਇਹ ਰਗੜਾ ਲਾਉਂਦੇ ਹੈਗੇ ਆ। ਯੂਟਿਊਬਾਂ ਦੇ ਉੱਤੇ ਜਦੋਂ ਇਹਨਾਂ ਦੇ ਗੀਤ ਪੈਂਦੇ ਹੈਗੇ ਆ ਤੇ ਕਿਵੇਂ ਉਹਦਾ ਸਾਰੇ ਦਾ ਸਾਰਾ ਪੈਸਾ, ਕਿਉਂਕਿ ਉਹ ਉਹਨਾਂ ਦੇ ਅੰਡਰ ਹੁੰਦੇ ਆ ਯੂਟਿਊਬ ਚੈਨਲ, ਉੱਥੋਂ ਬਣਦਾ ਇਹਨਾਂ ਨੂੰ।
ਹੂੰ।
ਫਿਰ ਜਿਹੜਾ ਕੰਟਰੈਕਟ ਹੋਇਆ ਹੁੰਦਾ ਹੈਗਾ ਉਹਦੇ ਅਧੀਨ ਜੇ ਕੋਈ ਖਾੜੇ ਵੀ ਬਾਹਰ ਲਾਉਂਦਾ, ਉਹਦੇ ਵਿੱਚੋਂ ਵੀ ਕਾਫੀ ਦੇਰ ਵਾਸਤੇ ਇਹਨਾਂ ਇਹਨਾਂ ਨੂੰ ਪਰਸੈਂਟੇਜ ਵਗੈਰਾ ਜਾਂਦੀ ਹੈਗੀ ਆ। ਤੇ ਨਾਲ ਦੀ ਨਾਲ ਉਹ ਕਹਿੰਦਾ ਵੀ ਦੋ ਨੰਬਰ ਦੇ ਯੂਟਿਊਬ ਚੈਨਲ ਵੀ ਇਹਨਾਂ ਨੇ ਬਣਾਏ ਹੁੰਦੇ ਹੈਗੇ ਆ, ਜਿੱਥੇ ਫਿਰ ਤੋਂ ਗਾਣੇ ਨੂੰ ਅਪਲੋਡ ਕਰਕੇ ਫਿਰ ਦੁਬਾਰ ਤੋਂ ਕਮਾਈ ਕੀਤੀ ਜਾਂਦੀ ਹੈਗੀ ਆ।
ਹੂੰ। ਹੂੰ।
ਸੋ ਇਹ ਜਿਹੜੀ ਘਟਨਾਕ੍ਰਮ ਹੋਇਆ ਵੈਸੇ ਬੜਾ ਅੱਖਾਂ ਖੋਲ੍ਹਣ ਵਾਲਾ ਸੀ। ਅੱਗੇ ਇਹਦੇ ਬਾਰੇ ਲੁਕ ਲੁਕ ਕੇ ਸੁਣਦੇ ਆ ਰਹੇ ਸੀ ਵੀ ਇਸ ਤਰੀਕੇ ਦੇ ਨਾਲ ਜਿਹੜੇ ਨਵੇਂ ਗਾਇਕ ਆ ਉਹਨਾਂ ਦੀ ਲੁੱਟ ਹੋ ਰਹੀ ਹੈਗੀ ਆ ਤੇ ਇਸ ਤਰੀਕੇ ਨਾਲ ਫਿਰ ਉਹਨਾਂ ਦੇ ਰੌਲੇ ਰੱਪੇ ਵੀ ਪੈਂਦੇ ਆ, ਕੰਟਰੈਕਟ ਜਦੋਂ ਭੰਗ ਹੁੰਦੇ ਆ, ਉਹਨਾਂ ਨੇ ਹੱਥ ਇਹਨਾਂ ਦੇ ਇਸ ਤਰੀਕੇ ਨਾਲ ਬੰਨੇ ਹੁੰਦੇ ਆ ਵੀ ਬਾਅਦ ਦੇ ਵਿੱਚ ਜੇ ਇਹ ਕੋਸ਼ਿਸ਼ ਵੀ ਕਰਦੇ ਆ ਤਾਂ ਉਹ ਕੋਰਟਾਂ ਵਗੈਰਾ ਦੇ ਵਿੱਚੋਂ ਫੇਰ ਜਿੱਤ ਜਾਂਦੇ ਆ।
ਹੂੰ।
ਪਰ ਐਤਕੀ ਮੈਂ ਸਮਝਦਾ ਵੀ ਭਗਵੰਤ ਮਾਨ ਨੇ ਤੇ ਉਹਦੀ ਵਾਈਫ ਨੇ ਮੈਨੂੰ ਲੱਗਦਾ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕਰਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਕ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ ਆ, ਜਿਹਦਾ ਸੁਨੰਦਾ ਸ਼ਰਮਾ ਨੇ ਧੰਨਵਾਦ ਵੀ ਕੀਤਾ ਸਪੈਸ਼ਲ ਤੌਰ ਤੇ।
ਹੂੰ।
ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਪਤਾ ਪੈਂਕੀ ਧਾਲੀਵਾਲ, ਉਹਨਾਂ ਦੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਆਏ ਆਈ ਬੰਦਾ ਬਹੁਤ ਚੰਗਾ, ਉਹਦੇ ਤੇ ਹੁਣ ਇਲਜ਼ਾਮ ਲਾਏ ਜਾ ਰਹੇ ਆ।
ਹੂੰ
ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੇ ਇਹ ਕੰਟਰੈਕਟ ਵਗੈਰਾ ਹੁੰਦੇ ਆ, ਇਹ ਬੜੇ ਪਾਰਦਰਸ਼ੀ ਤਰੀਕੇ ਦੇ ਨਾਲ ਇਹ ਜਿਵੇਂ ਕਹਿੰਦੇ ਕਾਨੂੰਨ ਦੇ ਅੰਡਰ ਆ ਕੇ ਹੋਣੇ ਚਾਹੀਦੇ ਆ, ਵੀ ਜੇ ਕੋਈ ਨਵਾਂ ਬੰਦਾ ਆਉਂਦਾ, ਜੇ ਉਹ ਕੰਟਰੈਕਟ ਕਰਦਾ, ਉਹ ਸਾਲ ਦਾ ਹੋਵੇ, ਦੋ ਸਾਲ ਦਾ ਹੋਵੇ ਦਾ ਹੋਵੇ ਛੇ ਮਹੀਨੇ ਦਾ ਹੋਵੇ, ਵੀ ਉਦੋਂ ਪਿੱਛੋਂ ਉਹ ਫ੍ਰੀ ਆ।
ਹੂੰ
ਇਹ ਨਾ ਹੋਵੇ ਵੀ ਉਹ ਸਦਾ ਵਾਸਤੇ ਆਪਦੇ ਆਪ ਨੂੰ ਉਸ ਕੰਟਰੈਕਟ ਦੇ ਵਿੱਚ ਜਕੜਿਆ ਮਹਿਸੂਸ ਕਰੇ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਕਾਫੀ ਚੀਜ਼ਾਂ ਕਲੀਅਰ ਕੀਤੀਆਂ ਇਹ ਚੀਜ਼ ਨੇ।
ਬਿਲਕੁਲ। ਪਰ ਐ ਨਹੀਂ ਲੱਗਦਾ ਵੀ ਇਹ ਕੰਟਰੈਕਟ ਤੋਂ ਬਾਅਦ ਜਿਹੜਾ ਤੁਹਾਡਾ ਕਲਾਕਾਰ ਦਾ ਔਰ ਇੱਕ ਪੇਸ਼ਕਾਰ ਦਾ ਜਿਹੜਾ ਰਿਲੇਸ਼ਨ ਆ, ਉਸੇ ਤਰ੍ਹਾਂ ਬਰਕਰਾਰ ਰਹਿਣਾ ਚਾਹੀਦਾ ਹੈ? ਆਪਾਂ ਮਿਸਾਲ ਦੇ ਤੌਰ ਤੇ ਵੇਖੀਏ, ਹਰੇਕ ਵੱਡੇ ਕਲਾਕਾਰ ਨੇ ਕਿਤੇ ਨਾ ਕਿਤੇ ਕੰਟਰੈਕਟ ਦੇ ਵਿੱਚ ਕੰਮ ਕੀਤਾ ਹੈ, ਪਰ ਉਸ ਤੋਂ ਬਾਅਦ ਉਹ ਆਜ਼ਾਦ ਹੋ ਕੇ ਉਹਦੇ ਨਾਲ ਉਹਦਾ ਰਿਸ਼ਤਾ ਨਹੀਂ ਟੁੱਟਿਆ। ਆਪਾਂ ਐਗਜ਼ਾਮਪਲ ਲੈ ਸਕਦੇ ਹਾਂ, ਜਸਵੀਰਪਾਲ ਹੁਣੀ ਆ ਜਸ ਰੈਕਡ ਤੋਂ, ਉਹਨਾਂ ਦੇ ਨਾਲ ਵੱਡੇ ਵੱਡੇ ਆਰਟਿਸਟਾਂ ਨੇ ਕੰਮ ਕੀਤਾ, ਗੁਰਨਾਮ ਭੁੱਲਰ ਔਰ ਰਾਜਵੀਰ ਜਵੰਦਾ, ਪਰ ਅੱਜ ਵੀ ਉਹਨਾਂ ਨਾਲ ਉਵੇਂ ਹੀ ਵਰਤਦੇ ਨੇ। ਦਿਲਜੀਤ ਦੋਸਾਂਝ ਹੁਣਾਂ ਨੇ ਫਾਈਨ ਟੋਨ ਦੇ ਨਾਲ ਐਗਰੀਮੈਂਟ ਸੀਗਾ, ਨਛੱਤਰ ਗਿੱਲ ਹੁਣਾਂ ਦਾ, ਇੰਦਰਜੀਤ ਨਿੱਕੂ ਹੁਣਾਂ ਦਾ ਫਾਈਨ ਟੱਚ ਦੇ ਨਾਲ ਐਗਰੀਮੈਂਟ ਸੀਗਾ। ਇਹ ਐਗਰੀਮੈਂਟ ਹੋਣੇ ਚਾਹੀਦੇ ਆ, ਔਰ ਜਦੋਂ ਨਾ ਪੈਸੇ ਲੱਗਦੇ ਉਹ ਕਿਸੇ ਨੂੰ ਨਹੀਂ ਦੀਂਹਦੇ ਹੁੰਦੇ। ਜਦੋਂ ਵੀਡੀਓ ਤੇ ਖਰਚਾ ਆਉਂਦਾ ਹੈ, ਕਲਾਕਾਰ ਦੇ ਐਕਸਪੈਂਸ ਹੁੰਦੇ ਆ, ਗੱਡੀਆਂ ਦਾ ਖਰਚਾ ਹੈ, ਜਦੋਂ ਤੁਸੀਂ ਕੈਸਟ ਕਰਨੀ ਆ, ਮਿਊਜ਼ਿਕ ਦਾ ਖਰਚਾ ਹੈ, ਸੋ ਉਹ ਕਿਸੇ ਨੂੰ ਦੀਂਹਦਾ ਨਹੀਂ ਹੁੰਦਾ। ਪਰ ਜਦੋਂ ਬਣਨ ਲੱਗ ਜਾਂਦੇ ਆ, ਕਲਾਕਾਰ ਦਾ ਨਾਂ ਬਣ ਜਾਂਦਾ, ਉਦੋਂ ਫਿਰ ਐਂ ਲੱਗਦਾ ਵੀ ਇਹ ਤਾਂ ਪੈਸੇ ਸਾਰੇ ਉਹਦੇ ਹੀ ਬਣਦੇ ਆ। ਜੂਆ ਜਿਹੜਾ ਖੇਡਿਆ ਉਹ ਵੀ ਤਾਂ ਪੇਸ਼ਕਾਰ ਨੇ, ਪ੍ਰੋਡਿਊਸਰ ਨੇ ਖੇਡਿਆ ਨਾ, ਤੇ ਫਿਰ ਪ੍ਰੋਡਿਊਸਰ ਨੂੰ ਕਹਿਣ ਲੱਗ ਜਾਂਦੇ ਆ ਵੀ ਇਹਦੀ ਕਮਾਈ ਆ, ਤੂੰ ਕਿਉਂ ਖਾ ਰਿਹਾ?
ਤੈਨੂੰ ਯਾਦ ਹੋਣਾ ਪ੍ਰਦੀਪ ਜੀ, ਜਦੋਂ ਨਾ ਰਾਣੀ ਰਣਦੀਪ ਹੁੰਦੀ ਸੀ ਇੱਕ, ਉਹਦੀ ਕੈਸਟ ਅਮਰਦੀਪ ਦੇ ਗਿੱਲ ਦੇ ਗੀਤਾਂ ਦੇ ਨਾਲ ਬੜੀ ਮਸ਼ਹੂਰ ਹੋਈ ਸੀਗੀ, ਤੇ ਉਦੋਂ ਬਾਅਦ ਦੇ ਵਿੱਚ ਇੱਕ ਦੋ ਹੋਰ, ਹਾਂ ਹਾਂ ਇਸ਼ਕੇ ਦੀ ਮਾਰ, ਉਦੋਂ ਬਾਅਦ ਦੇ ਵਿੱਚ ਉਹ ਕੁੜੀ ਵੀ ਨਹੀਂ ਮੈਨੂੰ ਕਿਤੇ ਮਾਰਕੀਟ ਦੇ ਵਿੱਚ ਦਿਸੀ।
ਇਸ਼ਕੇ ਦੀ ਮਾਰ।
ਤੇ ਇਹਨਾਂ ਦਾ ਵੀ ਆਪਸ ਵਿੱਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸੇ ਚੱਕਰ ਦੇ ਵਿੱਚ ਹੀ ਰੌਲਾ ਰੱਪਾ ਪੈਂਦਾ ਰਿਹਾ ਸੀ। ਤੇ ਉਹ ਬਾਅਦ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਕੁੜੀ ਬੜੀ ਆਵਾਜ਼ ਉਹਦੀ ਪਿਆਰੀ ਸੀ, ਅਲੋਪ ਹੋ ਗਈ ਇਸੇ ਕੰਟਰੈਕਟਾਂ ਦੇ ਮੈਨੂੰ ਲੱਗਦਾ ਚੱਕਰ ਦੇ ਵਿੱਚ ਹੀ।
ਹੂੰ ਹੂੰ ਹੂੰ
ਪਰ ਗੱਲ ਤੁਹਾਡੀ ਇਹ ਵੀ ਠੀਕ ਹੈਗੀ ਆ ਵੀ ਦੇਖੋ, ਜਦੋਂ ਬੰਦਾ ਨਵਾਂ ਨਵਾਂ ਮਾਰਕੀਟ ਦੇ ਵਿੱਚ ਆਉਂਦਾ, ਉਹਨੂੰ ਕੋਈ ਜਾਣਦਾ ਨਹੀਂ ਹੁੰਦਾ। ਉਸ ਸਮੇਂ ਉਹਦਾ ਨਾਂ ਬਣਾਉਣ ਵਾਸਤੇ ਐਡਾਂ ਦੇਣੀਆਂ ਟੀਵੀ ਦੇ ਉੱਤੇ ਤੇ ਉਹਦੀਆਂ ਵੀਡੀਓ ਬਣਾਉਣੀਆਂ, ਉਹਨੂੰ ਜਿਵੇਂ ਕੱਲ੍ਹ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਇਹ ਵੀ ਇੱਕ ਤਰ੍ਹਾਂ ਦੇ ਨਾਲ ਜਿਹੜੇ ਪ੍ਰੋਡਿਊਸਰ ਆ ਜਾਂ ਜਿਹੜੇ ਇਹਨਾਂ ਦੇ ਮਿਊਜ਼ਿਕ ਡਾਇਰੈਕਟਰ ਹੁੰਦੇ ਆ, ਉਹੀ ਇਹ ਚੀਜ਼ ਨੂੰ ਕਰਦੇ ਆ ਜਿਨ੍ਹਾਂ ਦੇ ਨਾਲ ਕੰਟੈਕਟ ਹੋਇਆ ਹੁੰਦਾ।
ਹੂੰ
ਪਰ ਉਦੋਂ ਪਿੱਛੋਂ ਤੁਹਾਨੂੰ ਪਤਾ ਵੀ ਜਿਵੇਂ ਉਂਗਲਾਂ ਲਾਉਣ ਵਾਲੇ ਹੁੰਦੇ ਆ, ਉਹ ਫਿਰ ਅਗਲੇ ਕਹਿੰਦੇ ਆ ਵੀ ਤੂੰ ਐਵੇਂ ਸਟੇਜਾਂ ਤੇ ਚੜ੍ਹ ਚੜ੍ਹ ਕੇ ਜ਼ੋਰ ਲਾਈ ਜਾਂਦਾ, ਖਾੜੇ ਤੂੰ ਲਾਉਣਾ, ਤੇ ਵਿੱਚੋਂ ਜਿਵੇਂ ਕਹਿੰਦਾ ਵੀ ਪੱਚੀ ਤੀਹ ਪਰਸੈਂਟ ਜਾਂ ਪੰਜਾਹ ਪਰਸੈਂਟ ਜੋ ਵੀ ਉਹਦਾ ਹੋਊਗਾ ਉਹਨੇ ਲੈ ਜਾਣਾ, ਵੀ ਕਿਉਂ ਨਾ ਇਹਦੇ ਨਾਲੋਂ ਬਿਹਤਰ ਹੋਵੇ ਵੀ ਤੂੰ ਆਪਦੇ ਤੌਰ ਤਰੀਕੇ ਨਾਲ ਗਾਉਣ ਲੱਗ ਜਾ। ਅੱਜ ਕੱਲ੍ਹ ਬੇਸਿਕਲੀ ਨਾ ਜਿਹੜੀਆਂ ਲੌਂਗ ਰਿਲੇਸ਼ਨਸ਼ਿਪਸ ਹੈਗੀਆਂ, ਉਹ ਬੜੇ ਜਿਵੇਂ ਤੁਸੀਂ ਕੁਝ ਗਾਇਕਾਂ ਦੇ ਨਾਲ ਗਿਣਾਏ ਹੈਗੇ ਆ, ਉਹਨਾਂ ਦੇ ਵਿੱਚ ਹੀ ਨਿਭਦੀ ਹੈ ਜਿੱਥੇ ਪਾਰਦਰਸ਼ੀ ਤਰੀਕੇ ਦੇ ਨਾਲ ਇਹ ਕੰਟਰੈਕਟ ਹੋਏ ਹੁੰਦੇ ਆ। ਜਿੱਥੇ ਫਿਰ ਦੋਹਾਂ ਪਾਸਿਆਂ ਤੋਂ ਲਾਲਚ ਆ ਜਾਂਦਾ ਨਾ, ਉੱਥੇ ਫਿਰ ਜਿਹੜੀਆਂ ਇਹ ਕੰਟਰੈਕਟ ਵਾਲੀਆਂ ਚੀਜ਼ਾਂ ਇਹਨਾਂ ਨੂੰ ਕਿਤੇ ਨਾ ਕਿਤੇ ਢਾਲਣ ਵਾਲੇ ਹੀ ਵਿੱਚ ਆ ਜਾਂਦੇ ਹੁੰਦੇ ਆ ਵੀ ਤੂੰ ਇਹਨਾਂ ਦੇ ਵਾਸਤੇ ਕਿਉਂ ਕੰਮ ਕਰ ਰਹੀ ਆ, ਤੂੰ ਆਪ ਕਰ।
ਹੂੰ
ਉੱਥੇ ਫਿਰ ਇਦਾਂ ਦੇ ਰੌਲੇ ਰੱਪੇ ਪੈਂਦੇ ਹੈਗੇ ਆ।
ਹੂੰ
ਤੇ ਮੈਂ ਤਾਂ ਇਹੀ ਕਹੂੰਗਾ ਪ੍ਰਦੀਪ ਵੀ ਇਸ ਜਿੰਨਾ ਵੀ ਕੰਟਰੈਕਟ ਵਗੈਰਾ ਹੁੰਦਾ, ਕੰਟਰੈਕਟ ਵਗੈਰਾ ਤੋਂ ਬਿਨਾਂ ਤਾਂ ਮੈਨੂੰ ਲੱਗਦਾ ਚੱਲ ਨਹੀਂ ਸਕਦਾ, ਕਿਉਂਕਿ ਜਦੋਂ ਬੰਦਾ ਇਸ ਫੀਲਡ ਦੇ ਵਿੱਚ ਆਉਂਦਾ ਉਹਦੇ ਕੋਲ ਨਾ ਹੀ ਓਨਾ ਪੈਸਾ ਹੁੰਦਾ, ਨਾ ਹੀ ਉਹਦਾ ਨਾਂ ਹੁੰਦਾ, ਤੇ ਜਿਹੜੇ ਪੁਰਾਣੇ ਬੰਦੇ ਹੁੰਦੇ ਇਹਨਾਂ ਨੂੰ ਪਤਾ ਹੁੰਦਾ ਦਾਅ ਪੇਚ ਵੀ ਕਿਵੇਂ ਅੱਗੇ ਲੈ ਕੇ ਆਉਣਾ।
ਹੂੰ ਹੂੰ
ਉਹ ਜਦੋਂ ਤੁਸੀਂ ਬਈ ਕੰਟਰੈਕਟ ਕਰਦੇ ਹੋ ਉਦੋਂ ਹੀ ਪਾਰਦਰਸ਼ੀ ਤਰੀਕੇ ਨਾਲ ਕਰੋ ਤਾਂ ਕਿ ਤੁਹਾਡੇ ਵਿੱਚ ਅੱਗੇ ਜਾ ਕੇ ਰੌਲਾ ਰੱਪਾ ਨਾ ਪਵੇ।
ਬਿਲਕੁਲ ਬਿਲਕੁਲ ਬਿਲਕੁਲ। ਔਰ ਨਵੇਂ ਕਲਾਕਾਰ ਨਾ ਕਈ ਮੈਂ ਦੇਖੇ ਆ, ਪਹਿਲਾਂ ਤਾਂ ਕੰਪਨੀਆਂ ਦੇ ਗੇੜੇ ਮਾਰਦੇ, ਸਾਡੇ ਗੀਤ ਕਰੋ, ਜੋ ਤੁਸੀਂ ਕੰਟਰੈਕਟ ਕਰਨਾ ਸੀ ਕਰਨ ਨੂੰ ਤਿਆਰ ਹੈ। ਇਸੇ ਤਰ੍ਹਾਂ ਕਈ ਰਾਈਟਰ ਵੀ ਆ ਜਿਹੜੇ ਰਜਿਸਟਰ ਚੱਕੀ ਫਿਰਦੇ ਹੁੰਦੇ ਵੀ ਮੇਰਾ ਗੀਤ ਗਾ ਲਓ। ਜਦੋਂ ਫਿਰ ਕਲਾਕਾਰ ਗਾ ਦਿੰਦਾ, ਗੀਤ ਹਿੱਟ ਹੋ ਜਾਂਦਾ, ਫਿਰ ਕਹਿੰਦੇ ਕਲਾਕਾਰ ਸਾਡੇ ਪੈਸੇ ਨਹੀਂ ਦਿੰਦੇ, ਹਨਾ। ਸੋ ਆਪਾਂ ਹੁਣ ਇਹ ਖਬਰ ਤੇ ਕਾਫੀ ਟਾਈਮ ਲੱਗ ਗਿਆ, ਆਪਾਂ ਅਗਲੀ ਖਬਰ ਤੇ ਅਗਲੀ ਖਬਰ ਤੇ ਚੱਲੀਏ।
ਇਹ ਬਹੁਤ ਵਾਰੀ ਹੁੰਦਾ। ਜ਼ਰੂਰ ਜ਼ਰੂਰ ਜ਼ਰੂਰ।
ਅਰਕਨਸਨ ਸਟੇਟ ਅਮਰੀਕਾ ਆਈਏ ਆਪਾਂ ਫੇਰ, ਕਿਉਂਕਿ ਪ੍ਰੋਗਰਾਮ ਦਾ ਨਾਮ ਆ ਮੇਰਾ ਅਮਰੀਕਾ, ਹਨਾ। ਅਰਕਨਸਨ ਸਟੇਟ, ਇੱਥੇ ਪਿਛਲੇ ਵੀਕ ਵੀ ਆਪਾਂ ਡਿਸਕਸ ਕੀਤਾ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਿੱਲ ਲਿਆਂਦਾ ਗਿਆ ਹੈ ਜਿਹੜਾ ਕਿ ਲਾਅ ਬਣ ਸਕਦਾ ਹੈ ਵੀ ਉਸ ਸਟੇਟ ਦੇ ਵਿੱਚ ਜੇ ਕੋਈ ਟਰੱਕ ਡਰਾਈਵਰ ਟਰੱਕ ਡਰਾਈਵ ਕਰਦਾ ਤਾਂ ਉਹਦੇ ਕੋਲੇ ਗ੍ਰੀਨ ਕਾਰਡ ਜਾਂ ਇੱਥੋਂ ਦੀ ਸਿਟੀਜ਼ਨਸ਼ਿਪ ਹੋਣੀ ਚਾਹੀਦੀ ਆ, ਜਾਣੀ ਕਿ ਵਰਕ ਪਰਮਿਟ ਵਾਲਾ ਉਸ ਸਟੇਟ ਦੇ ਵਿੱਚ ਟਰੱਕ ਨਹੀਂ ਡਰਾਈਵ ਕਰ ਸਕਦਾ, ਉਹਦੇ ਵਿੱਚ ਦੀ ਨਹੀਂ ਲੰਘ ਸਕਦਾ। ਪਰ ਇਹ ਲਾਅ ਤਾਂ ਹਜੇ ਬਣਿਆ ਨਹੀਂ, ਪਰ ਇਸ ਤੋਂ ਪਹਿਲਾਂ ਹੀ ਪਤਾ ਲੱਗਿਆ ਵੀ ਉਸ ਸਟੇਟ ਦੇ ਵਿੱਚ ਕਈ ਟਰੱਕ ਡਰਾਈਵਰਾਂ ਨੂੰ ਪੰਜ ਪੰਜ ਹਜ਼ਾਰ ਡਾਲਰ ਦੀਆਂ ਟਿਕਟਾਂ ਜਿਹੜੀਆਂ ਮਿਲੀਆਂ ਏ। ਲਾਅ ਤਾਂ ਹਜੇ ਬਣਿਆ ਨਹੀਂ, ਪਰ ਟਿਕਟਾਂ ਕਾਹਦੀਆਂ ਮਿਲ ਗਈਆਂ, ਦੱਸਿਓ।
ਇਹ ਨਾ ਅਹ, ਜਿਹੜੀ ਅਰਕਨਸਾਸ ਸਟੇਟ ਆ, ਇਹ ਪਹਿਲਾਂ ਤੋਂ ਹੀ ਬੜੀ ਸਖਤ ਸਟੇਟ ਰਹੀ ਆ। ਮੈਂ ਖਾਸ ਤੌਰ ਤੇ ਜਿੰਨਾ ਕੁ ਵੇਖਿਆ ਵੀ ਇਮੀਗ੍ਰੈਂਟਾਂ ਨੂੰ ਲੈ ਕੇ ਟਰੱਕਾਂ ਨੂੰ ਬੜਾ ਫਰੀਵੇ ਦੇ ਉੱਤੇ ਇਹ ਰੋਕਦੇ ਸੀ, ਸਕੇਲਾਂ ਦੇ ਉੱਤੇ ਬੜੀ ਚੰਗੇ ਤਰੀਕੇ ਦੇ ਨਾਲ ਟਰੱਕ ਦੀ ਲਾਗ ਬੁੱਕ ਦੀ ਤਫਤੀਸ਼ ਕੀਤੀ ਜਾਂਦੀ ਸੀਗੀ।
ਹੂੰ
ਇਹ ਜਿਹੜੇ ਤੁਸੀਂ ਕਾਨੂੰਨ ਦੀ ਗੱਲ ਕਰਦੇ ਹੋ, ਇਹ ਤਾਂ ਬਿਲਕੁਲ ਹਜੇ ਬਣਿਆ ਨਹੀਂ ਵੀ ਗ੍ਰੀਨ ਕਾਰਡ ਜਾਂ ਸਿਟੀਜ਼ਨ ਨੂੰ ਟਰੱਕ ਚਲਾਉਣ ਦਿੱਤਾ ਜਾਊਗਾ, ਵਰਕ ਪਰਮਿਟ ਵਾਲਿਆਂ ਨੂੰ ਅਸੀਂ ਵੜਨ ਨਹੀਂ ਦੇਣਾ।
ਹੂੰ
ਪਰ ਉਦੋਂ ਪਹਿਲਾਂ ਹੀ ਲੋਕਾਂ ਦੇ ਵਿੱਚ ਇਹ ਸਟੇਟ ਨੇ ਕਾਫੀ ਜ਼ਿਆਦਾ ਖੌਫ ਪੈਦਾ ਕਰ ਦਿੱਤਾ ਵੀ ਇੱਥੇ ਕਹਿੰਦੇ ਫਰਿਜ਼ਨੋ ਦੇ ਤਿੰਨ ਚਾਰ ਟਰੱਕ ਡਰਾਈਵਰਾਂ ਨੂੰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੇ ਉਹਨਾਂ ਨੂੰ ਟਿਕਟਾਂ ਜਿਵੇਂ ਉਹਨਾਂ ਨੂੰ ਦਿੱਤੀਆਂ ਵੀ ਜਦੋਂ ਜਾ ਰਹੇ ਸੀ ਉਧਰ ਨੂੰ, ਜਿਵੇਂ ਪਿੱਛੇ ਜੇ ਗੋਰੇ ਦੀ ਵੀਡੀਓ ਆਈ ਸੀ ਨਾ ਵੀ ਅੰਗਰੇਜ਼ੀ ਪੜ੍ਹਾ ਕੇ ਲਿਖਾ ਕੇ ਦੇਖਦੇ ਆ।
ਹੂੰ ਹੂੰ
ਇਹ ਬੇਸਿਕਲੀ ਲਾ ਤਾਂ ਪਹਿਲਾਂ ਹੀ ਹੈਗਾ ਅਮੈ- ਇਹ ਅਮਰੀਕਾ ਦੇ ਵਿੱਚ ਵੀ ਜਿਹੜਾ ਕੋਈ ਟਰੱਕ ਡਰਾਈਵ ਕਰਦਾ ਉਹਨੂੰ ਅੰਗਰੇਜ਼ੀ ਪੜ੍ਹਨੀ ਲਿਖਣੀ ਤੇ ਬੋਲਣੀ ਪ੍ਰੋਪਰ ਤਰੀਕੇ ਨਾਲ ਆਉਣੀ ਚਾਹੀਦੀ ਆ, ਤਾਂ ਕਿ ਸਾਈਨ ਵਗੈਰਾ ਪੜ੍ਹ ਸਕੇ ਕੀ ਲਿਖਿਆ ਹੋਇਆ, ਉਹਨੂੰ ਆਫੀਸਰ ਜੇ ਕੋਈ ਰੋਕਦਾ ਇਨ ਕੇਸ ਆਫ ਐਮਰਜੈਂਸੀ ਉਹਨੂੰ ਸਮਝ ਲੱਗੇ ਵੀ ਕੀ ਗੱਲਬਾਤ ਹੋ ਰਹੀ ਆ।
ਹੂੰ
ਪਰ ਇਹਨਾਂ ਨੇ ਹੁਣ ਉਹ ਲਾ ਨੂੰ ਚੰਗੇ ਤਰੀਕੇ ਦੇ ਨਾਲ ਇਨਫੋਰਸ ਕਰਨਾ ਸ਼ੁਰੂ ਕਰਤਾ।
ਹੂੰ
ਸਕੇਲਾਂ ਦੇ ਉੱਤੇ ਟਰੱਕ ਕੱਢਦੇ ਕੱਢ ਕੇ ਉਹਨੂੰ ਕਹਿੰਦੇ ਵੀ ਆਹ ਪਰਚੀ ਇਹਨੂੰ ਪੜ੍ਹ ਕੇ ਦੱਸ ਕੀ ਲਿਖਿਆ ਹੋਇਆ, ਜਾਂ ਜਦੋਂ ਉਹਦੇ ਨਾਲ ਗੱਲਬਾਤ ਕਰਦੇ ਆ ਉਹ ਦੇਖਦੇ ਆ ਵੀ ਇਹਨੂੰ ਕਮਿਊਨੀਕੇਟ ਸਾਡੇ ਨਾਲ ਕਰਦਾ ਕਿ ਨਹੀਂ ਕਰਦਾ ਇਹ, ਜਾਂ ਉਹ ਲਾਈਨ ਪੜਵਾ ਕੇ ਦੇਖਦੇ ਆ, ਇੱਕ ਅੱਧੀ ਲਾਈਨ ਲਿਖਵਾ ਕੇ ਵੀ ਦੇਖਦੇ ਆ।
ਜੀ ਹੂੰ ਹੂੰ
ਜੇ ਉਹਦੇ ਚੋਂ ਬੰਦਾ ਫੇਲ ਹੋ ਜਾਂਦਾ ਤਾਂ ਉਹ ਉੱਥੇ ਹੀ ਉਹਦਾ ਜਿਹੜਾ ਲਾਇਸੈਂਸ ਹੈਗਾ ਉਹਨੂੰ ਕਹਿੰਦੇ ਵੀ ਤੂੰ ਕਹਿ- ਸਾਡੀ ਸਟੇਟ 'ਚ ਨਹੀਂ ਵੜ ਸਕਦਾ।
ਹੂੰ
ਹੋ ਸਕਦਾ ਇੱਕ ਦੋ ਬੰਦਿਆਂ ਨੂੰ ਅਰੈਸਟ ਵੀ ਕੀਤਾ ਹੋਵੇ, ਪਰ ਉਹਨਾਂ ਨੇ ਕਹਿੰਦੇ ਪੰਜ ਪੰਜ ਹਜ਼ਾਰ ਡਾਲਰ ਦੀਆਂ ਟਿਕਟਾਂ ਡਰਾਈਵਰਾਂ ਨੂੰ ਦਿੱਤੀਆਂ ਤੇ ਦਸ ਦਸ ਹਜ਼ਾਰ ਡਾਲਰ ਦੀ ਟਿਕਟ ਕੰਪਨੀਆਂ ਨੂੰ ਦਿੱਤੀ ਹੈ ਜਿਨ੍ਹਾਂ ਜਿਨ੍ਹਾਂ ਦੇ ਉਹ ਕੰਮ ਕਰ ਰਹੇ ਸੀਗੇ। ਸੋ ਭਾਈ, ਜਿਹੜਾ ਵੀ ਉਸ ਪਾਸੇ ਵੱਲ ਨੂੰ ਜਾ ਰਿਹਾ ਤੇ ਕੇਅਰਫੁਲ ਹੋ ਕੇ ਜਾਓ, ਪ੍ਰੋਪਰ ਅੰਗਰੇਜ਼ੀ ਵਗੈਰਾ ਤੁਸੀਂ ਸਿੱਖੋ ਜੇ ਇਸ ਮੁਲਕ ਦੇ ਵਿੱਚ ਰਹਿਣਾ, ਟਰੱਕ ਚਲਾਉਣੇ ਆ।
ਹੂੰ
ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਜਿਵੇਂ ਸਪੀਡ ਲਿਮਟ ਆ ਨਾ, ਜਿੱਥੇ ਕਿਤੇ ਪਚਵੰਜਾ ਦੀ ਸਪੀਡ ਆ ਜਾਂਦੀ ਆ ਤੇ ਉੱਥੇ ਕੋਈ ਬੰਦਾ ਪੈਂਹਠ ਤੇ ਦੱਬੀ ਜਾਂਦਾ, ਉਹ ਉੱਥੇ ਵੀ ਉਹ ਕਹਿੰਦੇ ਵੀ ਤੈਨੂੰ ਤਾਂ ਅੰਗਰੇਜ਼ੀ ਨਹੀਂ ਸਮਝ ਲੱਗੀ, ਤੂੰ ਪੜ੍ਹਿਆ ਨਹੀਂ ਸਾਈਨ, ਤਾਂ ਕਰਕੇ ਤੂੰ ਪੈਂਹਠ ਤੇ ਜਾ ਰਿਹਾ ਸੀ, ਆ ਜਾ ਇੱਧਰ।
ਹੂੰ ਹੂੰ
ਸੋ ਭਾਈ, ਜਿੱਥੇ ਵੀ ਕਿਤੇ ਪੋਸਟਡ ਸਪੀਡ ਲਿਮਟ ਜਿੰਨੀ ਹੈਗੀ ਆ ਉਨੀ ਤੇ ਜਾਓ ਅਰਕਨਸਾਸ ਦੇ ਵਿੱਚ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਜਾਓ ਨਾ, ਜਿਹੜੇ ਬੰਦੇ ਕੁਆਲੀਫਾਈ ਕਰਦੇ ਆ ਉਹ ਜਾਓ, ਜ਼ਰੂਰ ਜਾਓ, ਨੋ ਪ੍ਰੋਬਲਮ, ਕਿਉਂਕਿ ਇੰਨਾ ਵੀ ਆਪਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ।
ਹੂੰ
ਜੇ ਤੁਸੀਂ ਅੰਗਰੇਜ਼ੀ ਪੜ੍ਹਨੀ, ਲਿਖਣੀ ਤੇ ਬੋਲਣੀ ਜਾਣਦੇ ਹੋ, ਤੁਹਾਡੇ ਕੋਲ ਪ੍ਰੋਪਰ ਪੇਪਰ ਵਰਕ ਹੈਗਾ, ਜਾਓ। ਪਰ ਜੇ ਤੁਹਾਨੂੰ ਕੋਈ ਮੁਸ਼ਕਲ ਲੱਗਦੀ ਆ ਤਾਂ ਕਿਰਪਾ ਕਰਕੇ ਨਾ ਜਾਓ, ਜਿਹਦਾ ਕਰਕੇ ਤੁਸੀਂ ਵੀ ਟਰਬਲ ਦੇ ਵਿੱਚ ਪਾਓਗੇ, ਤੁਹਾਡੀ ਕੰਪਨੀ ਵੀ ਟਰਬਲ ਦੇ ਵਿੱਚ ਪਾਊਗੀ ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਲਾਇਸੈਂਸ ਵੀ ਸਸਪੈਂਡ ਵਗੈਰਾ ਹੋ ਜੇ। So be careful from Arkansas.
ਬਿਲਕੁਲ ਬਾਈ, ਜੇ ਇਹ ਸਟੇਟ ਦੇ ਵਿੱਚ ਹੁਣ ਸਖਤੀ ਹੋ ਗਈ ਆ, ਹੋ ਸਕਦਾ ਇਹ ਸਖਤੀਆਂ ਹੋਰ ਸਟੇਟਾਂ ਦੇ ਵਿੱਚ ਵੀ ਹੋ ਜਾਏ। ਜਿਵੇਂ ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਜਾਂਦਾ ਹੈ ਨਾ, ਜੇ ਕਿਤੇ ਇਸ ਤਰ੍ਹਾਂ ਦਾ ਹੋ ਜਾਂਦਾ ਤਾਂ ਜੇ ਆਪਾਂ ਦੂਸਰਾ ਪੱਖ ਵੇਖੀਏ ਇਹਦਾ, ਜਿਹਦੇ ਕੋਲੇ ਵਰਕ ਪਰਮਿਟ ਆ ਉਹਨੂੰ ਰੈਗੂਲਰ ਲਾਇਸੈਂਸ ਦੇ ਦੇਣ ਕੋਈ ਵੀ ਸਟੇਟ ਵਾਲੇ, ਉਹ ਆਪਣੀ ਰੈਗੂਲਰ ਗੱਡੀ ਚਲਾਵੇ, ਆਪਣੇ ਕੰਮ ਤੇ ਜਾਵੇ, ਪਰ ਨਾਲ ਦੀ ਨਾਲ ਜਦੋਂ ਵਰਕ ਪਰਮਿਟ ਮਿਲ ਜਾਂਦਾ ਹੈ ਉਹਨੂੰ ਟੈਕਸੀ ਦਾ ਲਾਇਸੈਂਸ ਵੀ ਮਿਲ ਜਾਂਦਾ ਹੈ। ਸਾਡੇ ਨਿਊਯਾਰਕ ਦੇ ਵਿੱਚ ਵੀ ਬਹੁਤ ਸਾਰੇ ਨਵੇਂ ਮੁੰਡੇ ਆ ਜਿਹੜੇ ਜਿਨ੍ਹਾਂ ਕੋਲੇ ਵਰਕ ਪਰਮਿਟ ਹੈ, ਉਹ ਨਾਲ ਦੀ ਨਾਲ ਟੈਕਸੀਆਂ ਤੇ ਚੜ੍ਹ ਜਾਂਦੇ, ਜਾਂ ਫਿਰ ਉਸ ਤੋਂ ਬਾਅਦ ਫਿਰ ਈ ਕਲਾਸ ਕਰਾ ਕੇ ਲਾਇਸੈਂਸ ਨੂੰ ਤੇ ਟਰੱਕ ਦਾ ਟੈਸਟ ਦੇ ਕੇ ਤੇ ਟਰੱਕ ਦਾ ਲਾਇਸੈਂਸ ਬਣਾ ਲੈਂਦੇ ਆ। ਜਿਨ੍ਹਾਂ ਨੇ ਕੋਲੇ ਐਕਸਪੀਰੀਅੰਸ ਘੱਟ ਆ, ਹਜੇ ਨਵੇਂ ਨਵੇਂ ਆਏ ਆ, ਉਹ ਆਉਂਦੇ ਹੀ ਟਰੱਕਾਂ ਦੇ ਵਿੱਚ ਜਦੋਂ ਆ ਜਾਂਦੇ ਤੇ ਇੱਥੋਂ ਦੇ ਰੂਲਸ ਐਂਡ ਰੈਗੂਲੇਸ਼ਨ ਨੂੰ ਉਸ ਤਰੀਕੇ ਨਾਲ ਹਜੇ ਨਹੀਂ ਜਾਣਦੇ ਹੁੰਦੇ ਜਿਸ ਤਰੀਕੇ ਨਾਲ ਇੱਕ ਪੁਰਾਣਾ ਬੰਦਾ ਜਿਹਦੇ ਕੋਲੇ ਗ੍ਰੀਨ ਕਾਰਡ ਹੈ ਜਾਂ ਸਿਟੀਜ਼ਨ ਆ ਜਾਂ ਜਿਹਦੇ ਕੋਲੇ ਦਸ ਪੰਦਰਾਂ ਸਾਲ ਦਾ ਐਕਸਪੀਰੀਅੰਸ ਆ, ਉਹਦੇ ਬਰਾਬਰ ਜਦੋਂ ਚੱਲਦੇ ਤਾਂ ਫਿਰ ਉਹ ਐਕਸੀਡੈਂਟਾਂ ਦੇ ਚਾਂਸ ਹੁੰਦੇ ਹਨਾ। ਸੋ ਤੁਸੀਂ ਇਸ ਗੱਲ ਨੂੰ ਕਿਵੇਂ ਵੇਖਦੇ ਹੋ ਵੀ ਜੇ ਕਿਸੇ ਕੋਲੇ ਵਰਕ ਪਰਮਿਟ ਹੈ ਤਾਂ ਉਹਨੂੰ ਰੈਗੂਲਰ ਲਾਇਸੈਂਸ ਜਿਹੜਾ ਉਹ ਗੱਡੀ ਚਲਾਉਣ ਦਾ ਦਿੱਤਾ ਜਾਵੇ, ਪਰ ਟੈਕਸੀ ਤੇ ਟਰੱਕ ਦਾ ਲਾਇਸੈਂਸ, ਜਿਵੇਂ ਇਹ ਸਟੇਟ ਦੇ ਵਿੱਚ ਲਾਅ ਲਿਆਂਦਾ ਜਾ ਰਿਹਾ, ਬਿੱਲ ਲਿਆਂਦਾ ਹੈ, ਹੋ ਸਕਦਾ ਲਾਅ ਬਣ ਜੇ ਵੀ ਗ੍ਰੀਨ ਕਾਰਡ ਤੇ ਸਿਟੀਜ਼ਨ ਹੀ ਟਰੱਕ ਚਲਾ ਸਕਦਾ, ਵਰਕ ਪਰਮਿਟ ਵਾਲਾ ਟਰੱਕ ਦਾ ਲਾਇਸੈਂਸ ਨਹੀਂ ਬਣਾਏਗਾ। ਸੋ ਕਿਵੇਂ ਵੇਖਦੇ ਹੋ ਇਸ ਐਂਗਲ ਦੇ ਨਾਲ ਜੇ ਆਪਾਂ ਦੇਖੀਏ ਵੀ ਕੀ ਇਹ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਅਹ, ਪ੍ਰਦੀਪ, ਜਿਹੜੇ ਨਾ ਅਮਰੀਕਾ ਦੇ ਵਿੱਚ ਕਮਰਸ਼ੀਅਲ ਡਰਾਈਵਰ ਲਾਇਸੈਂਸ ਲੈਣ ਦਾ ਜਿਹੜਾ ਢੰਗ ਤਰੀਕਾ, ਉਹ ਬਹੁਤ ਈਜ਼ੀ ਤੇ ਸੌਖਾ ਹੈ ਇੱਥੇ।
ਹੂੰ
ਜਿਵੇਂ ਹੁਣ ਦੁਬਈ ਵਗੈਰਾ ਦੇ ਵਿੱਚ ਆ ਜਾਂ ਹੋਰ ਮੁਲਕਾਂ ਦੇ ਵਿੱਚ ਆ, ਯੂਰਪ ਵਗੈਰਾ ਦੇ ਵਿੱਚ, ਉਹ ਸੂਈ ਤੇ ਨੱਕੇ ਥਾਂ ਲੰਘਾ ਦਿੰਦੇ ਆ ਡਰਾਈਵਰ ਨੂੰ ਟਰੱਕ ਚਲਾਉਣ ਵਾਸਤੇ।
ਹੂੰ ਹੂੰ ਬਿਲਕੁਲ।
ਤੇ ਇੱਥੇ ਤਾਂ ਮੈਂ ਇਦਾਂ ਦੇ ਬੰਦੇ ਵੀ ਆ ਕੇ ਦੇਖੇ ਆ ਲਾਇਸੈਂਸ ਲੈਂਦੇ, ਜਿਹੜੇ ਟ- ਕਾਰ ਦਾ ਲਾਇਸੈਂਸ ਲੈਂਦੇ ਨਹੀਂ, ਸਿੱਧਾ ਲਾਇਸੈਂਸ ਹੀ ਉਹਨਾਂ ਨੇ ਟਰੱਕ ਦਾ ਲਿਆ ਹੈਗਾ। ਤੇ ਮੈਂ ਤਾਂ ਅਹ, ਕਹਿੰਦਾ ਵੀ ਜਿਵੇਂ ਕੈਨੇਡਾ ਦੇ ਬੀਸੀ ਦੇ ਵਿੱਚ ਹੈਗਾ ਨਾ ਇੱਕ ਲਾ ਵੀ ਜਦੋਂ ਬੰਦਾ ਕੋਈ ਇੰਡੀਆ ਤੋਂ ਆਉਂਦਾ, ਉਹ ਘੱਟੋ ਘੱਟ ਦੋ ਸਾਲ ਉਹਦੇ ਕੋਲੇ ਲਾਇਸੈਂਸ ਕਾਰ ਦਾ ਹੋਣਾ ਚਾਹੀਦਾ, ਉਦੋਂ ਪਿੱਛੋਂ ਜਾ ਕੇ ਉਹ ਕਮਰਸ਼ੀਅਲ ਲਾਇਸੈਂਸ ਵਾਸਤੇ ਅਪਲਾਈ ਕਰ ਸਕਦਾ।
ਹੂੰ ਹੂੰ
ਈਵਨ ਜਦੋਂ ਆਪਾਂ ਅਮਰੀਕਾ ਆਏ ਸੀ, ਆਪਾਂ ਖੁਦ ਆਪ ਸਟੋਰਾਂ ਦੇ ਉੱਤੇ ਜਾਂ ਹੋਰ ਅ, ਇਹੋ ਜਿਹੀਆਂ ਥਾਵਾਂ ਤੇ ਕੰਮ ਕੀਤਾ ਸੀ ਜਿੱਥੇ ਆਪਣੀ ਕਮਿਊਨੀਕੇਸ਼ਨ ਲੋਕਾਂ ਦੇ ਨਾਲ ਹੋਵੇ, ਤਾਂ ਕਿ ਆਪਣਾ ਇੰਗਲਿਸ਼ ਜਿਹੜਾ ਸਕਿੱਲ ਹੈਗਾ ਉਹ ਵਧੇ, ਤਾਂ ਕਿ ਆਪਾਂ ਇਹਨੂੰ ਸਮਝ ਸਕੀਏ। ਤੇ ਹੁਣ ਜਿਹੜੇ ਇੰਡੀਆ ਤੋਂ ਮੁੰਡੇ ਆਉਂਦੇ ਆ, ਉਹ ਆਉਣ ਸਾਰ ਇਹੀ ਕਰਦੇ ਵੀ ਸਿੱਧੇ ਟਰੱਕ ਤੇ ਚੜ੍ਹਨਾ, ਜਿਹਦਾ ਕਰਕੇ ਇੱਥੋਂ ਦੀ ਜਿਹੜਾ ਇੰਗਲਿਸ਼ ਬੋਲਣ ਦਾ ਤਰੀਕਾ ਜਾਂ ਐਕਸੈਂਟ ਆ, ਉਹ ਉਹਨਾਂ ਨੂੰ ਨਹੀਂ ਆਉਂਦਾ ਹੁੰਦਾ, ਜਿਹਦਾ ਕਰਕੇ ਕਈ ਵਾਰੀ ਉਹਨਾਂ ਨੂੰ ਸਮਝ ਵੀ ਨਹੀਂ ਆਉਂਦੀ ਵੀ ਮੂਹਰਲਾ ਬੰਦਾ ਕੀ ਕਹਿ ਰਿਹਾ ਤੇ ਆਪ ਵੀ ਨਹੀਂ ਸਮਝਾਉਣੀ ਆਉਂਦੀ ਉਹ ਗੱਲ, ਤੇ ਜਿਹਦਾ ਕਰਕੇ ਇਹ ਪ੍ਰੋਬਲਮ ਪੈਂਦੀ ਆ।
ਹੂੰ ਹੂੰ
ਮੈਂ ਕਹਿੰਦਾ ਵੀ ਇਦਾਂ ਦਾ ਕਾਨੂੰਨ ਬਣੇ ਵੀ ਜਿਹਦੇ ਤਹਿਤ ਜਿਹੜੇ ਵਰਕ ਪਰਮਿਟ ਵਾਲੇ ਉਹ ਟਰੱਕ ਚਲਾਉਣ, ਪਰ ਘੱਟੋ ਘੱਟ ਵੀ ਦੋ ਸਾਲ ਦਾ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਆ, ਉਹ ਪਹਿਲਾਂ ਆਪਣਾ ਰੈਗੂਲਰ ਜੌਬਾਂ ਦਾ, ਜਿਵੇਂ ਸਟੋਰਾਂ ਤੇ ਕੰਮ ਕਰਨਾ, ਰੈਸਟੋਰੈਂਟਾਂ ਤੇ ਕੰਮ ਕਰਨਾ, ਇਦਾਂ ਦਾ ਹੋਵੇ।
ਹੂੰ
ਉਦੋਂ ਬਾਅਦ ਦੇ ਵਿੱਚ ਉਹਨਾਂ ਨੂੰ ਟੈਕਸੀ ਜਾਂ ਟਰੱਕ ਦਾ ਜਿਹੜਾ ਪ੍ਰੋਪਰ ਲਾਇਸੈਂਸ ਮਿਲੇ, ਤਾਂ ਕਿ ਫਿਰ ਰੋਡ ਦੇ ਉੱਤੇ ਜਾ ਕੇ ਉਹਨਾਂ ਨੂੰ ਹੋਰ ਕੋਈ ਪ੍ਰੋਬਲਮ ਨਾ ਆਵੇ।
ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਡੋਨਲਡ ਟਰੰਪ ਹੋਣਾ ਨੇ ਹੁਣ ਐਲਾਨ ਕੀਤਾ ਹੋਇਆ ਹੈ ਵੀ ਦੋ ਅਪ੍ਰੈਲ ਤੋਂ ਪੱਚੀ ਪਰਸੈਂਟ ਟੈਰਿਫ ਜਿਹੜਾ ਕੈਨੇਡਾ ਤੇ ਲਾਇਆ ਜਾਏਗਾ। ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ, ਇਹ ਕਹਾਵਤ ਇੱਥੇ ਸੱਚ ਹੁੰਦੀ ਨਜ਼ਰ ਆ ਰਹੀ ਆ। ਕਦੇ ਟੈਰਿਫ ਲਾ ਦਿੰਦੇ ਆ, ਕਦੇ ਲਾਹ ਦਿੰਦੇ ਆ। ਲੋਕ ਵੀ ਛੇ ਸੌ ਪੰਜ ਦੇ ਵਿੱਚ ਆ ਵੀ ਹੁਣ ਉਹ ਪੱਚੀ ਪਰਸੈਂਟ ਦੁਕਾਨਦਾਰ ਕਹਿੰਦਾ ਵੀ ਮੈਂ ਇਹਦੇ ਵਿੱਚ ਟੈਰਿਫ ਐਡ ਕਰਾਂ, ਜਦੋਂ ਨੂੰ ਐਡ ਕਰਨ ਲੱਗਦਾ ਤੇ ਉਦੋਂ ਨੂੰ ਫਿਰ ਉਹ ਕਹਿ ਦਿੰਦੇ ਵੀ ਇੱਕ ਮਹੀਨਾ ਹੋਰ ਟਾਲ ਦਿੱਤਾ, ਹਨਾ, ਜਿਹਦੇ ਨਾਲ ਸਟਾਕ ਐਕਸਚੇਂਜ ਆ ਜਿਹੜੀ ਉਹਦੇ ਵਿੱਚ ਵੀ ਬੜੀ ਗਿਰਾਵਟ ਆਈ ਹੈ, ਹਨਾ, ਸ਼ੇਅਰ ਡਿੱਗੇ ਆ ਸਾਰੇ। ਸੋ ਓਵਰਆਲ ਅਮਰੀਕਾ ਨੂੰ ਕੀ ਨੁਕਸਾਨ ਹੋ ਰਿਹਾ ਡੋਨਲਡ ਟਰੰਪ ਹੋਣਾ ਦੇ ਇਸ ਫੈਸਲੇ ਤੋਂ? ਕਦੇ ਹਾਂ ਤੇ ਕਦੇ ਨਾ।
ਵੇਖੋ, ਹੁਣ ਇਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਦੋ ਅਪ੍ਰੈਲ ਤੋਂ ਯੂਰਪ ਦੇ ਉੱਤੇ ਤੇ ਕੈਨੇਡਾ ਦੇ ਉੱਤੇ ਜਿਹੜੀਆਂ ਅਲੂਮੀਨੀਅਮ ਤੇ ਸਟੀਲ ਆ, ਉਹਦੇ ਉੱਤੇ ਟੈਰਿਫ ਵਸੂਲਣਾ ਸ਼ੁਰੂ ਕਰ ਦੇਣਾ ਹੈਗਾ, ਤੇ ਜਿਹਦਾ ਕਰਕੇ ਜਿਹੜੀ ਯੂਰਪੀਅਨ ਯੂਨੀਅਨ ਹੈਗੀ ਆ, ਤੇ ਉਹਨਾਂ ਨੇ ਕਿਹਾ ਹੈਗਾ ਵੀ ਫਿਰ ਅਸੀਂ ਜਿਹੜੀ ਅਲਕੋਹਲ ਵਗੈਰਾ ਤੁਹਾਡੇ ਜਿਵੇਂ ਆਪਣੇ ਜਿੰਨੀ ਵੀ ਇੱਥੇ ਆਉਂਦੀ ਆ, ਬਲੈਕ ਲੇਬਲ, ਬਲੂ ਲੇਬਲ, ਜੇ ਉਹ, ਉਹਦੇ ਉੱਤੇ ਵੀ ਅਸੀਂ ਦੋ ਸੌ ਪਰਸੈਂਟ ਟੈਕਸ ਤੁਹਾਨੂੰ ਠੋਕਾਂਗੇ।
ਹੂੰ ਹੂੰ ਹੂੰ
ਤੇ ਟਰੰਪ ਕਹਿੰਦਾ ਵੀ ਫਿਰ ਜੇ ਤੁਸੀਂ ਦੋ ਸੌ ਪਰਸੈਂਟ ਉਹਦੇ ਤੇ ਠੋਕੋਗੇ, ਕਹਿੰਦਾ ਜਿਹੜੀ ਸਾਡੇ ਅਮਰੀਕਾ ਤੋਂ ਵਾਈਨ ਤੇ ਹੋਰ ਬੀਅਰ, ਸ਼ਰਾਬ ਇੱਥੋਂ ਜਾਂਦੀ ਹੈ ਉਧਰ ਨੂੰ, ਉਹਦੇ ਤੇ ਵੀ ਅਸੀਂ ਦੋ ਸੌ ਪਰਸੈਂਟ ਲਾਵਾਂਗੇ।
ਹੂੰ
ਉਹਦੇ ਜਵਾਬ ਦੇ ਵਿੱਚ ਯੂਰਪ ਵਾਲੇ ਕਹਿੰਦੇ ਫਿਰ ਜੇ ਤੁਸੀਂ ਐਂ ਕਰੋਗੇ ਤਾਂ ਅਸੀਂ ਤੁਹਾਡੇ ਸ਼ਰਾਬ ਭੇਜਣੀ ਬੰਦ ਕਰ ਦੇਣੀ ਆ, ਜਿਹੜੀ ਜਿੰਨੀ ਵੀ ਸਕਾਟਿਸ਼ ਆਪਣੇ ਵਿਸਕੀ ਆਉਂਦੀ ਹੈਗੀ ਆ ਇੱਥੇ।
ਹੂੰ ਹੂੰ
ਤੇ ਉਹ ਜੇ ਆਉਣੀ ਬੰਦ ਹੋ ਗਈ ਤੇ ਅਮਰੀਕਨ ਬਾਰਾਂ ਦੇ ਵਿੱਚ ਲੋਕਾਂ ਦੇ ਵਿੱਚ ਉਹ ਤਾਂ ਘਰ ਕਰੀ ਬੈਠੀ ਹੈ ਸਕਾਟਿਸ਼ ਵਿਸਕੀ, ਉਹ ਚਾਹੇ ਬਲੂ ਲੈਵਲ ਹੋਵੇ, ਚਾਹੇ ਬਲੈਕ ਹੋਵੇ, ਚਾਹੇ ਗਲੈਨ ਹੋਵੇ।
ਹੂੰ
ਤੇ ਉਹਦਾ ਕਰਕੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਹੈ ਕਿ ਹੈ ਤਾਂ ਹੈਗਾ ਤਣਾਅ ਵੀ ਜੇ ਕਿਤੇ ਇਦਾਂ ਦੀ ਗੱਲਬਾਤ।
ਹੂੰ ਕੈਨੇਡਾ ਦੇ ਨਾਲ ਵੀ ਰੌਲਾ ਹੁਣ, ਕੈਨੇਡਾ ਦੇ ਨਾਲ ਆਪਾਂ ਉਹਦੀ ਵੀ ਗੱਲ ਕਰੀਏ ਨਾਲ ਦੀ ਨਾਲ, ਪੱਚੀ ਪਰਸੈਂਟ ਉੱਥੇ ਵੀ ਲੱਗ ਰਿਹਾ।
ਦੇਖੋ, ਜਿਹੜਾ ਨਾ ਕੈਨੇਡਾ ਦੇ ਵਿੱਚ ਪ੍ਰਦੀਪ ਟੈਰਿਫ ਦਾ ਸਿਸਟਮ ਚੱਲ ਰਿਹਾ ਹੈਗਾ, ਉਹਦੇ ਨਾਲ ਬਿਲਕੁਲ ਕਦੇ ਮਰ ਚਿੜ ਗਏ ਕਦੇ ਜਿਉਂ ਚਿੜ ਗਏ ਵਾਲਾ ਗੇਮ ਖੇਡ ਰਹੇ ਹੈਗੇ ਟਰੰਪ, ਤੇ ਜਿਹਦਾ ਕਰਕੇ ਕੈਨੇਡਾ ਨੇ ਵੀ ਕਾਫੀ ਸਖਤ ਫੈਸਲੇ ਲਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਨਾ ਹੀ ਤਾਂ ਸਾਡੇ ਕੈਨੇਡੀਅਨ ਸਿਟੀਜ਼ਨ ਅਮਰੀਕਾ ਦੇ ਵਿੱਚ ਸੈਰ ਕਰਨ ਜਾਣਗੇ, ਜਿਹਦਾ ਕਰਕੇ ਏਅਰਪੋਰਟਾਂ ਦੇ ਉੱਤੇ ਕਹਿੰਦੇ ਉੱਥੇ ਕੋਈ ਭੀੜ ਨਹੀਂ ਦਿਖ ਰਹੀ।
ਹੂੰ
ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਜਿੰਨੇ ਵੀ ਅਮਰੀਕਨ ਸਮਾਨ ਸਾਡੀਆਂ ਸ਼ੈਲਫਾਂ ਤੇ ਪਿਆ, ਉਹ ਚਾਹੇ ਸ਼ਰਾਬ ਹੋਵੇ ਅਮਰੀਕਨ, ਚਾਹੇ ਕੱਪੜਾ ਹੋਵੇ, ਚਾਹੇ ਕੁਝ ਵੀ ਹੋਵੇ, ਉਹ ਅਸੀਂ ਨਹੀਂ ਖਰੀਦਣਾ।
ਹੂੰ
ਤੇ ਜਿਹਦਾ ਕੈਨੇਡੀਅਨ ਲੋਕਾਂ ਨੇ ਵੀ ਬੜਾ, ਮੈਂ ਕਹਿੰਦਾ ਵੀ ਠੋਕ ਵਜਾ ਕੇ ਸਮਰਥਨ ਕੀਤਾ ਸੀਗਾ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਕਿਹਾ ਸੀ ਵੀ ਅਸੀਂ ਪੱਚੀ ਪਰਸੈਂਟ ਬਿਜਲੀ ਦੇ ਉੱਤੇ, ਗੈਸ ਦੇ ਉੱਤੇ ਤੇ ਜਿਹੜੀਆਂ ਹੋਰ ਉੱਥੋਂ ਕਰੂਡ ਆਇਲ ਵਗੈਰਾ ਆਉਂਦਾ ਉਹਦੇ ਤੇ ਲਾਵਾਂਗੇ।
ਹੂੰ
ਪਰ ਉਹਦੇ ਨੂੰ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਬਚਤ ਹੋ ਗਈ ਆ, ਕਿਉਂਕਿ ਉਹ ਐਸੈਂਸ਼ੀਅਲ ਸਮਾਨ ਸੀਗਾ।
ਹੂੰ
ਪਰ ਉਦੋਂ ਬਾਅਦ ਦੇ ਵਿੱਚ ਜਿਵੇਂ ਕਹਿੰਦਾ ਵੀ ਜਿਹੜਾ ਬਾਕੀ ਹੋਰ ਸਮਾਨ ਆ ਰਿਹਾ ਉਹਦੇ ਉੱਤੇ ਭਾਰੀ ਟੈਰਿਫ ਮੈਨੂੰ ਲੱਗਦਾ ਵੀ ਦੋ ਅਪ੍ਰੈਲ ਤੋਂ ਜੇ ਲੱਗ ਗਏ ਤਾਂ ਦੋਹਾਂ ਦੇਸ਼ਾਂ ਦੇ ਵਿੱਚ ਖਟਾਸ ਵੀ ਆਊਗੀ ਤੇ ਵਪਾਰ ਦੇ ਉੱਤੇ ਵੱਡੀ ਪੱਧਰ ਤੇ ਅਸਰ ਪਊਗਾ।
ਹੂੰ
ਤੇ ਜੇ ਦੋਹੇ ਦੇਸ਼ਾਂ ਨੇ ਟੈਰਿਫ ਲਾਤੇ ਤਾਂ ਦੋਹੇ ਦੇਸ਼ਾਂ ਦੇ ਜਿਹੜੇ ਕੰਜ਼ਿਊਮਰ ਹੈਗੇ ਆ ਉਹਨਾਂ ਦੇ ਉੱਤੇ ਭਾਰੀ ਜਿਵੇਂ ਕਹਿੰਦਾ ਬੋਝ ਪਊਗਾ।
ਹੂੰ
ਤੇ ਜਿਹਦਾ ਕਰਕੇ ਜਿਹੜੀ ਚੀਜ਼ ਆਪਾਂ ਹੁਣ ਜਿਵੇਂ ਕਹਿੰਦਾ ਦਸ ਰੁਪਈਏ ਦੀ ਖਰੀਦ ਰਹੇ ਹਾਂ, ਹੋ ਸਕਦਾ ਆਉਣ ਵਾਲੇ ਸਮੇਂ 'ਚ ਸਤਾਰਾਂ ਅਠਾਰਾਂ ਦੀ ਮਿਲੇ ਉਹ। ਤੇ ਜਿਹਦਾ ਕਰਕੇ ਆਲਰੇਡੀ ਜਿਵੇਂ ਕਹਿੰਦਾ ਮਹਿੰਗਾਈ ਦਾ ਬੋਝ ਝੱਲ ਰਹੇ ਕੈਨੇਡੀਅਨ ਅਮਰੀਕਨ ਲੋਕਾਂ ਤੇ ਹੋਰ ਬੋਝ ਪਵੇ।
ਹੂੰ
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਟੈਰਫੋ ਟੈਰਫੀ ਦੀ ਗੇਮ ਖੇਡ ਕੇ ਟਰੰਪ ਕੀ ਸਿੱਧ ਕਰਨਾ ਚਾਹੁੰਦੇ ਆ। ਦੋਹਾਂ ਦੇਸ਼ਾਂ ਦੇ ਰਿਲੇਸ਼ਨ ਖਰਾਬ ਹੋ ਰਹੇ ਆ ਤੇ ਨਾਲ ਦੀ ਨਾਲ ਜਿਵੇਂ ਕਹਿੰਦਾ ਵੀ ਜਿਹੜੀ ਸਟਾਕ ਮਾਰਕੀਟ ਆ ਉਹ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹਾਲ ਹੋ ਰਿਹਾ ਉਹਦਾ।
ਬਿਲਕੁਲ ਬਿਲਕੁਲ, ਔਰ ਇਹ ਗੱਲ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਵੀ ਜਦੋਂ ਕਰੋਨਾ ਆਇਆ ਸੀਗਾ ਉਦੋਂ ਮੈਂ ਉੱਥੇ ਇੰਡੀਆ ਦੇ ਵਿੱਚ ਸੀਗਾ ਤੇ ਔਰ ਸਭ ਤੋਂ ਪਹਿਲਾਂ ਠੇਕੇ ਖੋਲੇ ਸੀ ਉਹਨਾਂ ਨੇ, ਕਿਉਂਕਿ ਸ਼ਰਾਬ ਹੀ ਆ ਜਿਹੜੀ ਹੈ ਇਹ ਅਰਥ ਵਿਵਸਥਾ ਜਿਹੜੀ ਕੰਟਰੀ ਦੀ ਸੈੱਟ ਕਰਕੇ ਰੱਖਦੀ ਹੈ, ਹਨਾ। ਸੋ ਆਪਾਂ ਅਗਲੀ ਖਬਰ ਤੇ ਚੱਲੀਏ, ਟਾਈਮ ਬੜਾ ਘੱਟ ਰਹਿ ਗਿਆ ਆਪਣੇ ਕੋਲੇ, ਆਪਣੇ ਕੋਲ ਦੋ ਤਿੰਨ ਖਬਰਾਂ। ਮਾਰਕ ਕਰਨੀ ਹੁਣ ਇਹਨੇ ਹੁਣ ਚਾਰਜ ਸੰਭਾਲਿਆ ਹੈ ਔਰ ਉਹਨਾਂ ਨੇ ਕਿਹਾ ਵੀ ਕੈਨੇਡਾ ਕਦੇ ਵੀ ਅਮਰੀਕਾ ਦਾ ਹਿੱਸਾ ਨਹੀਂ ਬਣੇਗਾ, ਕਿਉਂਕਿ ਡੋਨਲਡ ਟਰੰਪ ਉਹਨਾਂ ਨੇ ਆਪਣੀਆਂ ਸਪੀਚਾਂ ਦੇ ਵਿੱਚ ਕਿਹਾ ਸੀ ਵੀ ਇਕਵੰਜਵਾਂ ਸੂਬਾ ਬਣਾ ਕੇ ਹਟਾਂਗੇ ਅਸੀਂ ਜਾਂ ਬਣ ਜਾਣਾ ਚਾਹੀਦਾ ਕੈਨੇਡਾ ਨੂੰ ਸਾਡਾ ਹੁਣ। ਤੇ ਨਵੇਂ ਜਿਹੜੇ ਆਏ ਆ ਹੁਣ ਨਵੇਂ ਨਵੇਂ ਚਾਰਜ ਸੰਭਾਲ ਕੇ ਪਹਿਲਾ ਬਿਆਨ ਉਹਨਾਂ ਦਾ ਇਹ ਆਇਆ, ਇਹਦੇ ਤੇ ਕੀ ਟਿੱਪਣੀ ਆ ਤੁਹਾਡੀ?
ਦੇਖੋ, ਲਿਬਰਲ ਪਾਰਟੀ ਦੇ ਜਸਟਨ ਟਰੂਡੋ ਨੇ ਜਦੋਂ ਦਾ ਅਸਤੀਫਾ ਦਿੱਤਾ ਤੇ ਉਦੋਂ ਬਾਅਦ ਦੇ ਵਿੱਚ ਜਿਹੜੇ ਮਾਰਕ ਕਾਰਨੀ ਹੈਗੇ ਆ ਕੈਨੇਡਾ ਦੇ ਚੌਵੀਵੇਂ ਨਵੇਂ ਜਿਵੇਂ ਕਹਿੰਦਾ ਵੀ ਪ੍ਰਧਾਨ ਮੰਤਰੀ ਬਣੇ ਹੈਗੇ ਆ, ਤੇ ਉਹਨਾਂ ਨੇ ਆਉਣ ਸਾਰ ਹੀ ਬੜਕ ਮਾਰੀ ਆ ਵੀ ਉਹ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਜਿਹੜਾ ਅਮਰੀਕਾ ਹੈਗਾ ਵੀ ਉਹ ਸਾਨੂੰ ਆਪਣਾ ਸੂਬਾ ਬਣਾਉਣ ਨੂੰ ਫਿਰਦਾ ਹੈਗਾ ਇਕਵੰਜਵਾਂ, ਵੀ ਇਹ ਗੱਲ ਕਦੀ ਵੀ ਨਹੀਂ ਹੋ ਸਕਦੀ।
ਹੂੰ ਹੂੰ
ਤੇ ਸਾਡੀ ਕੋਸ਼ਿਸ਼ ਇਹੀ ਰਹੂਗੀ ਵੀ ਸਾਡੇ ਦੇਸ਼ ਦੀ ਸੋਵਰਨਟੀ ਤੇ ਇੱਥੋਂ ਦੀ ਜਿਹੜੀ ਪ੍ਰਭੂ ਸੱਤਾ ਉਹ ਅਸੀਂ ਕਾਇਮ ਰੱਖੀਏ ਤੇ ਕਦੇ ਵੀ ਅਸੀਂ ਅਮਰੀਕਾ ਦਾ ਜਿਹੜਾ ਹਿੱਸਾ ਨਹੀਂ ਬਣਾਂਗੇ।
ਹੂੰ
ਜਿਹੜਾ ਕੈਨੇਡਾ ਹੈਗਾ ਉਹਦੀ ਆਪਦੀ ਇਹ ਜਿਵੇਂ ਕਹਿੰਦਾ ਵੀ ਪ੍ਰਭੂ ਸੱਤਾ ਹੈਗੀ ਆ, ਉਹ ਇੱਕ ਦੇਸ਼ ਆ, ਨਾ ਕਿ ਉਹ ਅਮਰੀਕਾ ਦਾ ਹਿੱਸਾ ਹੈਗਾ। ਤੇ ਉਹ ਕਹਿੰਦੇ ਇਹ ਕਦੇ ਵੀ ਗੱਲ ਨਹੀਂ ਹੋ ਸਕਦੀ ਵੀ ਜਿਹੜਾ ਅਮਰੀਕਾ ਉਹ ਸਾਡੇ ਕੈਨੇਡਾ ਨੂੰ ਆਪਦੇ ਕਬਜ਼ੇ ਦੇ ਵਿੱਚ ਕਰ ਲੇ, ਤੇ ਕੈਨੇਡਾ ਦੀ ਜਿਹੜੀ ਆਜ਼ਾਦ ਹਸਤੀ ਆ ਉਹ ਹਮੇਸ਼ਾ ਕਾਇਮ ਰਹੂਗੀ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਟੈਰਫਾਂ ਦੇ ਉੱਤੇ ਵੀ ਜੇ ਅਮਰੀਕਾ ਨੇ ਸਾਡੇ ਤੇ ਟੈਰਫ ਲਾਏ ਤਾਂ ਅਸੀਂ ਕਰੜੇ ਜਵਾਬ ਦੇਣ ਵਾਸਤੇ ਤਿਆਰ ਬੈਠੇ ਹਾਂ।
ਬਿਲਕੁਲ। ਔਰ ਖਲੀਲ ਮਹਿਮੂਦ ਜਿਹੜਾ ਕਿ ਇੱਕ ਸਪੀਚ ਦਿੰਦਾ ਹੋਇਆ ਦੇਖਿਆ ਜਾ ਰਿਹਾ ਸੀ ਪਿਛਲੇ ਟਾਈਮ ਦੇ ਵਿੱਚ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਜਿਹੜੇ ਇੱਥੇ ਮੁਜ਼ਾਹਰੇ ਕੀਤੇ ਗਏ ਸੀਗੇ, ਹਨਾ, ਔਰ ਉਸ ਤੋਂ ਬਾਅਦ ਪਤਾ ਲੱਗਿਆ ਵੀ ਉਹਨੂੰ ਡਿਟੇਨ ਕਰ ਲਿਆ ਗਿਆ, ਉਹਦੀ ਵਾਈਫ ਸਿਟੀਜ਼ਨ ਆ, ਉਹਦੇ ਕੋਲੇ ਗ੍ਰੀਨ ਕਾਰਡ ਹੈ। ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਗ੍ਰੀਨ ਕਾਰਡ ਵਾਲਾ ਜੇ ਕੋਈ ਇੱਥੇ ਇਸ ਤਰ੍ਹਾਂ ਦੀ ਮਤਲਬ ਮੁਜ਼ਾਹਰਿਆਂ ਦੇ ਵਿੱਚ ਜਾਂਦਾ ਹੈ ਤਾਂ ਕੀ ਉਹ ਵੀ ਡਿਟੇਨ ਹੋ ਸਕਦਾ ਹੁਣ?
ਦੇਖੋ, ਇਹ ਨਾ ਬੜੀ ਜਿਵੇਂ ਕਹਿੰਦਾ ਸੋਚਣ ਸਮਝਣ ਵਾਲੀ ਗੱਲ ਹੈਗੀ ਆ ਵੀ ਸਾਡੇ ਬੰਦੇ ਵੀ ਖਾਲਿਸਤਾਨ ਦੇ ਹੱਕ ਦੇ ਵਿੱਚ ਇੱਥੇ ਮੁਜ਼ਾਹਰੇ ਕਰਦੇ ਆ, ਐਮਬੈਸੀਆਂ ਦੇ ਵਿੱਚ ਜਾ ਜਾ ਕੇ ਉੱਥੇ ਜਿਵੇਂ ਕਹਿੰਦਾ ਵੀ ਕਾਫੀ ਕੁਝ ਕਰਦੇ ਹੈਗੇ ਆ।
ਹੂੰ
ਤੇ ਜਿਹੜੇ ਖਲੀਲ ਸੀਗੇ, ਇਹ ਕੋਲੰਬੀਆ ਯੂਨੀਵਰਸਿਟੀ ਅਮਰੀਕਾ ਦੀ ਦੂਜੇ ਤੀਜੇ ਨੰਬਰ ਦੀ ਘੈਂਟ ਯੂਨੀਵਰਸਿਟੀਆਂ ਦੇ ਵਿੱਚੋਂ ਆਉਂਦੀ ਆ, ਤੇ ਉੱਥੇ ਤੁਹਾਨੂੰ ਪਤਾ ਹਮਾਸ ਦੇ ਹੱਕ ਦੇ ਵਿੱਚ ਤੇ ਇਜ਼ਰਾਈਲ ਦੇ ਵਿਰੋਧ ਦੇ ਵਿੱਚ ਵੱਡੇ ਵੱਡੇ ਰੋਸ ਮੁਜ਼ਾਹਰੇ ਹੋਏ ਸੀ, ਜਿਹਦੇ 'ਚ ਅਮਰੀਕਨ ਲੋਕ ਵੀ ਸ਼ਾਮਲ ਹੋਏ ਸੀਗੇ।
ਹੂੰ ਹੂੰ
ਤੇ ਕਹਿੰਦੇ ਆ ਵੀ ਖਲੀਲ ਨੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਗਵਾਹੀ ਦਿੱਤੀ ਸੀ, ਜਿਹਦਾ ਕਰਕੇ ਇਹਨਾਂ ਨੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਆ ਵੀ ਕੋਈ ਵੀ ਅਮਰੀਕਾ ਦੀ ਧਰਤੀ ਦੇ ਉੱਤੇ ਰਹਿ ਕੇ ਜਿਹੜਾ ਹਮਾਸ ਆ ਉਹਦੀ ਜਿਵੇਂ ਕਹਿੰਦਾ ਸਪੋਰਟ ਦੇ ਵਿੱਚ ਨਹੀਂ ਆ ਸਕਦਾ, ਕਿਉਂਕਿ ਜੇ ਤੁਸੀਂ ਅਮਰੀਕਾ ਦੀ ਧਰਤੀ ਤੇ ਰਹਿਣਾ ਤਾਂ ਇਜ਼ਰਾਈਲ ਦਾ ਸਾਥ ਦਿਓ, ਜੇ ਤੁਸੀਂ ਕਿਸੇ ਹੋਰ ਦੇਸ਼ ਵਾਸਤੇ ਇੱਥੇ ਇਸ ਤਰੀਕੇ ਦੇ ਮੁਜ਼ਾਹਰੇ ਕਰੋਗੇ ਤਾਂ ਤੁਹਾਡੇ ਦੇ ਉੱਤੇ ਸ਼ਿਕੰਜਾ ਕੱਸਿਆ ਜਾਊਗਾ।
ਹੂੰ
ਇਹ ਇਹਨਾਂ ਨੇ ਇੱਕ ਸਪੈਸ਼ਲ ਪ੍ਰੋਵੀਜ਼ਨ ਦੇ ਤਹਿਤ ਮਾਰਕ ਰੂਬੀਓ ਨੇ ਤੇ ਜਿਹੜੇ ਆਈਸ ਦੇ ਹੈਗੇ ਆ ਉਹਨਾਂ ਨੇ ਸਾਂਝੇ ਤੌਰ ਤੇ ਬਿਆਨ ਦੇ ਕੇ ਕਿਹਾ ਵੀ ਜਿਹਦੇ ਕੋਲ citizen sorry green card holder ਆ, ਉਹ ਇਹ ਨਾ ਸਮਝੇ ਵੀ ਅਸੀਂ ਅਮਰੀਕਾ ਦੇ ਪੱਕੇ ਵਾਸੀ ਹੋ ਗਏ ਆ। ਜੇ ਉਹਦੀਆਂ ਗਤੀਵਿਧੀਆਂ ਅਮਰੀਕਾ ਦੇ ਵਿਰੋਧ ਦੇ ਵਿੱਚ ਜਾਂਦੀਆਂ ਤਾਂ ਅਸੀਂ ਉਹਨੂੰ ਵੀ ਡਿਪੋਰਟ ਕਰ ਸਕਦੇ ਆ। ਹੁਣ ਖਲੀਲ ਦੇ ਹੱਕ ਦੇ ਵਿੱਚ ਕਾਫੀ ਸਾਰੇ ਮੁਜ਼ਾਹਰੇ ਹੋ ਰਹੇ ਆ ਵੀ ਉਹਨੂੰ ਜਿਵੇਂ ਕਹਿੰਦਾ ਵੀ ਗਲਤ ਤਰੀਕੇ ਦੇ ਨਾਲ ਡਿਟੇਨ ਕੀਤਾ ਗਿਆ ਤੇ ਉਹਨੂੰ ਛੱਡਿਆ ਜਾਵੇ, ਪਰ ਮੈਨੂੰ ਲੱਗਦਾ ਵੀ ਇਹ ਉਹਨੂੰ ਡਿਪੋਰਟ ਕਰਕੇ ਸੁਨੇਹਾ ਦੇ ਕੇ ਰਹਿਣਗੇ ਵੀ ਇਸ ਧਰਤੀ ਦੇ ਉੱਤੇ ਜੇ ਤਾਂ ਅਮਰੀਕਾ ਦੇ ਮੁਤਾਬਕ ਰਹਿਣਾ ਤਾਂ ਠੀਕ ਆ। ਤੇ ਮੈਂ ਤਾਂ ਇਹੀ ਸਲਾਹ ਦੇਵਾਂਗਾ ਵੀ ਜਿਹੜੇ ਸਾਡੇ ਬੰਦੇ ਵੀ ਕਈ ਵਾਰੀ ਇਦਾਂ ਦੇ ਰੋਸ ਮੁਜ਼ਾਹਰੇ ਜਾਂ ਪੰਦਰਾਂ ਅਗਸਤ ਤੇ ਜਾ ਕੇ ਖੱਲਣ ਪਾਉਂਦੇ ਆ, ਤੇ ਕਿਰਪਾ ਕਰਕੇ ਉਹ ਇਸ ਜ਼ਰੂਰ ਦਿਮਾਗ ਦੇ ਵਿੱਚ ਰੱਖੋ ਵੀ ਗਵਰਨਮੈਂਟ ਬਦਲ ਚੁੱਕੀ ਆ, ਇਮੀਗ੍ਰੈਂਟਾਂ ਦੇ ਉੱਤੇ ਜਿਹੜਾ ਸ਼ਿਕੰਜਾ ਉਹ ਕੱਸਿਆ ਜਾ ਰਿਹਾ।
ਹੂੰ
ਤੇ ਕਿਰਪਾ ਕਰਕੇ ਤੁਹਾਨੂੰ ਪਤਾ ਹੀ ਆ, ਜੇ ਆਪਾਂ ਮੁਜ਼ਾਹਰਿਆਂ ਦੀ ਗੱਲ ਕਰਨੀ ਹੋਵੇ ਤਾਂ ਜਿਨ੍ਹਾਂ ਨੇ ਕੈਪੀਟਲ ਹਿੱਲ ਦੇ ਉੱਤੇ ਭਿਆਨਕ ਹਮਲਾ ਕੀਤਾ ਸੀ ਉਹਨਾਂ ਨੂੰ ਤਾਂ ਸਾਰਿਆਂ ਨੂੰ ਵੀਹ ਵੀਹ ਸਾਲ ਦੀ ਸਜ਼ਾ ਹੋਈ, ਉਹਨੂੰ ਛੱਡਤਾ, ਤੇ ਜਿਹਨੇ ਇੱਕ ਮੁਜ਼ਾਹਰਾ ਕੀਤਾ ਉਹਨੂੰ ਫੜ ਕੇ ਇਹ ਵਾਪਸ ਭੇਜਣ ਲੱਗੇ ਹੈਗੇ ਆ।
ਹੂੰ
ਸੋ ਭਾਈ ਮਾੜਾ ਟਾਈਮ ਚੱਲਦਾ, ਆਪਦਾ ਬੀ ਕੇਅਰਫੁਲ।
ਸੋ ਨੀਟੇ ਵੀਰ, ਆਪਣੇ ਕੋਲੇ ਟਾਈਮ ਘੱਟ ਰਹਿ ਗਿਆ ਪ੍ਰੋਗਰਾਮ ਦਾ, ਤੇ ਜਾਂਦੇ ਜਾਂਦੇ ਆਪਾਂ ਗੱਲਬਾਤ ਕਰੀਏ ਜਿਹੜਾ ਫੀਨਿਕਸ ਦੇ ਵਿੱਚ ਪੰਜ ਅਪ੍ਰੈਲ ਨੂੰ ਸੱਭਿਆਚਾਰਕ ਮੇਲਾ ਲਾਇਆ ਜਾ ਰਿਹਾ ਵਿਸਾਖੀ ਦੇ ਸਬੰਧ ਦੇ ਵਿੱਚ, ਬਾਈ ਚਮਕੌਰ ਹੋਣੀ, ਕੁਲਰਾਜ ਹੋਣੀ ਔਰ ਉਹਨਾਂ ਦੀ ਪੂਰੀ ਟੀਮ ਆ ਜਿਹੜੀ ਉਹ ਸੱਦਾ ਪੱਤਰ ਦੇ ਰਹੇ ਆ, ਔਰ Globalpunjabtv ਵੱਲੋਂ ਵਿਸ਼ੇਸ਼ ਲਾਈਵ ਕਵਰੇਜ ਇਸ ਮੇਲੇ ਦੀ ਕੀਤੀ ਜਾਣੀ ਹੈ। ਔਰ ਕੀ ਮਹਿਸੂਸ ਕਰਦੇ ਹੋ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਰਹਿ ਕੇ, ਅਸੀਂ ਪੰਜਾਬ ਤੋਂ ਕੋਹਾਂ ਦੂਰ ਆ ਇੱਥੇ, ਪਰ ਇੱਥੇ ਰਹਿ ਕੇ ਆਪਣੇ ਕਲਚਰ ਨੂੰ ਜਿਉਂਦਾ ਰੱਖਣ ਦੇ ਲਈ, ਆਪਣੀ ਵਿਰਸੇ ਨੂੰ, ਆਪਣੀ ਬੋਲੀ ਨੂੰ, ਲੋਕ ਨਾਚਾਂ ਨੂੰ ਜਿਉਂਦਾ ਰੱਖਣ ਦੇ ਲਈ ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ ਪਰਿਵਾਰਾਂ ਸਮੇਤ ਸ਼ਮੂਲੀਅਤ ਸਾਨੂੰ ਕਰਨੀ ਚਾਹੀਦੀ ਹੈ ਜਿਹੜੀ, ਇਹ ਇਹ ਇਸ ਤਰ੍ਹਾਂ ਦੀਆਂ ਸੁਸਾਇਟੀਆਂ ਦੀ ਕਿੰਨੀ ਕੁ ਲੋੜ ਮੰਨਦੇ ਹੋ ਤੁਸੀਂ?
ਦੇਖੋ, ਚਮਕੌਰ ਹੋਰੀ ਖਾਸ ਤੌਰ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਫੀਨਿਕਸ ਦੇ ਵਿੱਚ ਐਰੀਜ਼ੋਨਾ ਸਟੇਟ ਦੇ ਵਿੱਚ ਮੇਲੇ ਲਾਉਂਦੀ ਆ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ ਵਿਸਾਖੀ ਨੂੰ ਮੁੱਖ ਰੱਖ ਕੇ, ਤੇ ਮੈਨੂੰ ਦੋ ਚਾਰ ਵਾਰੀ ਉਹ ਮੇਲੇ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਉਹਦੇ ਵਿੱਚ ਬੜੀ ਮੈਨੂੰ ਖਾਸੀਅਤ ਇਹ ਲੱਗੀ, ਨਾ ਹੀ ਤਾਂ ਕੋਈ ਉਹਦੇ ਵਿੱਚ ਵੱਡੇ ਕਲਾਕਾਰ ਹੁੰਦੇ ਆ, ਲੋਕਲ ਬੱਚਿਆਂ ਦੀਆਂ ਟੀਮਾਂ ਨੂੰ ਤਿਆਰ ਕਰਕੇ ਉਹਨਾਂ ਤੋਂ ਗਿੱਧਾ, ਭੰਗੜਾ, ਉੱਥੇ ਕੋਈ ਸਪੀਚ ਤੇ ਇਦਾਂ ਦੇ ਪ੍ਰੋਗਰਾਮ ਕਰਵਾਏ ਜਾਂਦੇ ਹੈਗੇ ਆ, ਜਿਹੜੀ ਮੈਂ ਸਮਝਦਾ ਵੀ ਆਪਣੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਵਿਰਸੇ ਦੇ ਨਾਲ ਜੋੜਨ ਵਾਸਤੇ ਇੱਕ ਬਹੁਤ ਵਧੀਆ ਪਹਿਲ ਕਦਮੀ ਆ ਤੇ ਉਹਨਾਂ ਦੀ ਤਾਰੀਫ ਕਰਦੇ ਆ।
ਹੂੰ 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 ਹੂੰ
ਇਹ ਆਊਟਡੋਰ ਮੇਲਾ ਹੁੰਦਾ ਤੇ ਜਿਵੇਂ ਕਹਿੰਦਾ ਵੀ ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਖਾਣ ਪੀਣ ਦੇ ਸਮਾਨ, ਰੰਗ ਬਰੰਗੀਆਂ ਦਸਤਾਰਾਂ, ਪੱਗਾਂ ਦੇ ਨਾਲ ਸ਼ਿੰਗਾਰੇ ਹੋਏ ਲੋਕ, ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਤੁਸੀਂ ਕਿਸੇ ਪੰਜਾਬ ਦੇ ਵੱਡੇ ਇਤਿਹਾਸਕ ਮੇਲੇ ਦੇ ਉੱਤੇ ਫਿਰਦੇ ਹੋਵੋ।
ਹੂੰ
ਸੋ ਸਾਰਿਆਂ ਨੂੰ ਬੇਨਤੀ ਹੈ ਵੀ ਜਰੂਰ ਇਸ ਮੇਲੇ ਦੇ ਵਿੱਚ ਜਾਓ, ਇਹਦੇ ਨਾਲ ਤੁਹਾਡੇ ਬੱਚੇ ਤੁਹਾਡੇ ਕਲਚਰ ਦੇ ਨਾਲ ਜੁੜਦੇ ਹੈਗੇ ਆ ਤੇ ਪੂਰੀ ਟੀਮ ਨੂੰ ਆਪਾਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਬਾਈ ਜੀ।
ਹੂੰ ਹੂੰ ਬਿਲਕੁਲ, ਔਰ ਫੌਜੀ ਬਾਈ ਹੁਣੀ ਆਪਣੀ ਟੀਮ ਲੈ ਕੇ ਐਡਮਿੰਟਨ ਤੋਂ ਵੀ ਉੱਥੇ ਪਹੁੰਚ ਰਿਹਾ। ਸੋ ਲੱਗਦਾ ਹੈ ਵੀ ਬਹੁਤ ਵੱਡਾ ਮੇਲਾ ਹੋਣ ਜਾ ਰਿਹਾ। ਸੋ ਆਪਾਂ ਸਾਰੇ ਉਸ ਮੇਲੇ ਦੇ ਵਿੱਚ ਆਪਾਂ ਪਹੁੰਚ ਰਹੇ ਹਾਂ। ਬਾਈ ਨੀਟਾ ਬਾਈ, ਤੁਸੀਂ ਵੀ ਉੱਥੇ ਆਪਣੀ ਹਾਜ਼ਰੀ ਲਵਾਉਣੀ ਹੈ। ਸੋ ਲਾਈਵ ਟੈਲੀਕਾਸਟ ਤੁਸੀਂ ਦੇਖਿਓ Global Punjabtv ਤੇ ਪੰਜ ਅਪ੍ਰੈਲ ਨੂੰ। ਸੋ ਨੀਟੇ ਬਾਈ, ਸਾਰੀਆਂ ਖਬਰਾਂ ਤੇ ਤੁਸੀਂ ਡਿਸਕਸ਼ਨ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ, ਅਗਲੇ ਵੀਕ ਮਿਲਦੇ ਹਾਂ, ਧੰਨਵਾਦ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿਲਪ੍ਰਦੀਪ ਗਿੱਲ ਇਲੈਵਨ ਐਟ ਯਾਹੂ ਡਾਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।